ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ ਤਖ਼ਤ ਪੰਜਾਬ ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਮਾਲਵਿੰਦਰ ਸਿੰਘ ਮਾਲੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਦੇ ਉੱਤੇ ਚਰਚਾ ਕਰਾਂਗੇ ਕਿਉਂਕਿ ਹੁਣ ਪੰਜਾਬ ਦੇ ਵਿੱਚ ਕੀ ਦੋ ਸਰਕਾਰਾਂ ਚੱਲ ਰਹੀਆਂ, ਇਹ ਸਵਾਲ ਲਗਾਤਾਰ ਉੱਭਰ ਰਿਹਾ। ਕੀ ਪੰਜਾਬ ਦੇ ਵਿੱਚ ਗਵਰਨਰ ਰਾਜ ਦੇ ਵਾਂਗੂ ਗਵਰਨਰ ਸਾਹਿਬ ਕੰਮ ਕਰ ਰਹੇ ਨੇ, ਕੀ ਕੇਂਦਰ ਦੇ ਵੱਲੋਂ ਜੋ ਉਹਨਾਂ ਨੂੰ ਕੋਈ ਨਵੇਂ ਢੰਗ ਦੇ ਨਾਲ ਪੰਜਾਬ ਦੇ ਵਿੱਚ ਅਪੁਆਇੰਟ ਕੀਤਾ ਗਿਆ ਉਹਦੇ ਕੀ ਮਾਇਨੇ ਨੇ? ਇਹ ਬਹੁਤ ਸਾਰੇ ਸਵਾਲ ਲਗਾਤਾਰ ਉੱਠ ਰਹੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੇ ਵੀ ਉੱਠ ਰਹੇ ਨੇ ਕਿ ਉਹ ਕਿਸ ਢੰਗ ਨਾਲ ਗਵਰਨਰ ਸਾਹਿਬ ਦੇ ਵੱਲੋਂ ਜੋ ਅਫਸਰਾਂ ਨੂੰ ਉੱਥੇ ਸੱਦ ਕੇ ਉਹਨਾਂ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਉਹਨੂੰ ਕਿਵੇਂ ਦੇਖ ਰਹੀ ਹੈ ਸਰਕਾਰ। ਮਾਲੀ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸ਼ੁਕਰੀਆ ਜੀ,
ਧੰਨਵਾਦ। ਮਾਲੀ ਸਾਹਿਬ, ਤਕਰੀਬਨ ਮੈਂ ਮੁੱਢ ਦੇ ਵਿੱਚ ਸਾਰਾ ਕੁਝ ਸਪਸ਼ਟ ਕੀਤਾ। ਗਵਰਨਰ ਸਾਹਿਬ ਦੀਆਂ ਜਿਸ ਤਰੀਕੇ ਨਾਲ ਹਲਚਲ ਉਹਨਾਂ ਦੀ ਜਾਂ ਮੀਟਿੰਗਾਂ ਦਾ ਦੌਰ ਜਿਹੜਾ ਚੱਲ ਰਿਹਾ, ਅਕਾਲੀ ਦਲ ਨੇ ਉੱਤੇ ਸਵਾਲ ਚੁੱਕਿਆ ਹੈ ਕਿ ਦੋ ਸਰਕਾਰਾਂ ਕੰਮ ਕਰ ਰਹੀਆਂ। ਕਈ ਕਹਿ ਰਹੇ ਨੇ ਕਿ ਪੰਜਾਬ 'ਚ ਗਵਰਨਰ ਰਾਜ ਦੇ ਵਾਂਗੂ ਪੰਜਾਬ ਨੂੰ ਚਲਾਇਆ ਜਾ ਰਿਹਾ। ਤੁਹਾਡਾ ਇਸ ਸਾਰੇ ਸਿਨੈਰੀਓ ਤੇ ਕੀ ਮੰਨਣਾ ਹੈ ਕਿ ਗਵਰਨਰ ਸਾਹਿਬ ਦਾ ਐਕਟਿਵ ਹੋਣਾ ਉਹ ਸੰਵਿਧਾਨਕ ਤੌਰ ਦੇ ਉੱਤੇ ਕਿੰਨਾ ਕੁ ਜਾਇਜ਼ ਹੈ ਤੇ ਉਹਦੇ ਵਿੱਚ ਪੰਜਾਬ ਸਰਕਾਰ ਦੀ ਕਹਿ ਲਓ ਕਿ ਅਣਦੇਖੀ ਜਾਂ ਸਰਕਾਰ ਦੀ ਨਜ਼ਰ ਕਿਸ ਢੰਗ ਨਾਲ ਬਣੀ ਹੋਈ ਹੈ?
ਜੇ ਸੁਖਵਿੰਦਰ ਜੀ ਇਸ ਸਵਾਲ ਨੂੰ ਨਾ ਥੋੜਾ ਜਿਹਾ ਪਿਛੋਕੜ ਚ ਰੱਖ ਕੇ ਦੇਖਿਆ ਜਾਵੇ, ਫਿਰ ਇਹ ਗੱਲਾਂ ਚੰਗੀ ਤਰ੍ਹਾਂ ਸਮਝ ਆ ਜਾਣਗੀਆਂ
ਜੀ।
ਕਿਸੇ ਵੇਲੇ ਰੁੱਤ ਸੀ ਵੀ ਗਵਰਨਰ ਦੀ ਕੀਤੀ ਹੋਈ ਸਿਫਾਰਸ਼ ਚਾਹੇ ਕਿੱਡੀ ਵੱਡੀ ਬਹੁਗਿਣਤੀ ਆ, ਸਰਕਾਰਾਂ ਭੰਗ ਹੁੰਦੀਆਂ ਰਹੀਆਂ।
ਹੂੰ
ਕਾਂਗਰਸ ਦੀਆਂ ਕੇਂਦਰ ਸਰਕਾਰਾਂ ਨੇ ਵੀ ਭੰਗ ਕੀਤੀ ਆ, ਜਦੋਂ ਜਨਤਾ ਪਾਰਟੀ ਆਈ ਉਦੋਂ ਵੀ ਰਾਜ ਸਰਕਾਰਾਂ ਭੰਗ ਕੀਤੀਆਂ।
ਹੂੰ
ਪਰ ਉਸ ਤੋਂ ਬਾਅਦ ਨਾ ਇੱਕ ਬਹੁਤ ਵੱਡੀ ਬਹਿਸ ਚੱਲੀ ਕੇਂਦਰ ਤੇ ਰਾਜਾਂ ਦੇ ਸੰਬੰਧਾਂ ਬਾਰੇ, ਜਿਹੜੀ ਧਰਮ ਯੁੱਧ ਮੋਰਚਾ ਅਨੰਦਪੁਰ ਸਾਹਿਬ ਦੇ ਮਤੇ ਦੀ ਲੜਾਈ ਆ ਜਿਹੜੀ, ਉਹਦੇ ਨਾਲ ਜੁੜ ਕੇ ਉੱਭਰੀ।
ਹੂੰ ਹੂੰ
ਫੇਰ ਕਈ ਕਮਿਸ਼ਨ ਬੈਠੇ ਵੀ ਇਹਨਾਂ ਦੀ ਆਪਾਂ ਨਜ਼ਰਸਾਨੀ ਕਰੋ। ਇਹ ਸਾਰੀ ਲੜਾਈ 'ਚ ਗਵਰਨਰ ਦਾ ਰੋਲ ਸੀ, ਉਹ ਹਮੇਸ਼ਾ ਰਾਜ ਸਰਕਾਰਾਂ ਦੇ ਨਿਸ਼ਾਨੇ ਤੇ ਰਿਹਾ।
ਹੂੰ
ਈਵਨ ਸਰਜੀਤ ਸਿੰਘ ਬਰਨਾਲਾ ਇਸ ਕਰਕੇ ਵੀ ਚਰਚਿਤ ਰਿਹਾ ਕਿ ਉਹ ਗਵਰਨਰ ਸੀ ਜਿਹੜੇ ਰਾਜ ਦੇ ਉਧਰ ਦੱਖਣ 'ਚ, ਉਹਨਾਂ ਤੇ ਦਬਾਅ ਪਾਇਆ ਗਿਆ ਕਿ ਸਰਕਾਰ ਭੰਗ ਕਰਨ ਦੀ ਸਿਫਾਰਿਸ਼ ਕਰੋ, ਉਹਨਾਂ ਨੇ ਕੀਤੀ ਨਹੀਂ।
ਹੂੰ
ਫੇਰ ਇੱਕ ਕੇਸ ਆ ਬੰਬਈ ਸ਼ਾਇਦ, ਉਹਦੇ ਬਨਾਮ Supreme Court ਦੇ ਵਿੱਚ ਇਹ ਫੈਸਲਾ ਆਇਆ ਕਿ ਇਸ ਤਰ੍ਹਾਂ ਸਰਕਾਰਾਂ ਭੰਗ ਨਹੀਂ ਕੀਤੀਆਂ ਜਾ ਸਕਦੀਆਂ, ਉਹ ਵੀ ਬਹੁ ਗਿਣਤੀ ਵਿਧਾਨ ਸਭਾ ਦੇ ਫਲੋਰ ਤੇ ਟੈਸਟ ਕੀਤੀ ਜਾਣੀ ਚਾਹੀਦੀ ਆ।
ਹੂੰ
ਦੂਜੀ ਗੱਲ, ਲੋਕ ਸਭਾ ਵੱਲੋਂ ਸਰਕਾਰ ਭੰਗ ਕਰਨ ਨੂੰ ਪ੍ਰਵਾਨਗੀ ਦਿੱਤੀ ਜਾਣੀ ਚਾਹੀਦੀ ਆ।
ਹੂੰ
ਸਰਕਾਰੀਆ ਕਮਿਸ਼ਨ ਆਇਆ, ਉਹਨੇ ਵੀ ਕਿਹਾ ਗਵਰਨਰ ਆ ਜਿਹੜਾ ਉਹ ਮੁੱਖ ਮੰਤਰੀ ਦੀ ਸਹਿਮਤੀ ਨਾਲ ਲਾਇਆ ਜਾਣਾ ਚਾਹੀਦਾ।
ਹੂੰ
ਜੋ ਤੁਸੀਂ 2-4 ਗਵਰਨਰ ਲਾਉਣਾ ਚਾਹੁੰਦੇ ਹੋ, ਜਿਹੜਾ ਮੁੱਖ ਮੰਤਰੀ ਉਹ ਤੇ ਸਹਿਮਤੀ ਪ੍ਰਗਟ ਕਰੇ ਉਹ ਲਾਇਆ ਜਾਣਾ ਚਾਹੀਦਾ।
ਹੂੰ
ਇਸ ਕਰਕੇ ਗਵਰਨਰਾਂ ਦਾ ਰੋਲ ਕਾਫੀ ਸਮੇਂ ਤੱਕ ਸੰਵਿਧਾਨ ਦੇ ਅਨੁਸਾਰ ਰਿਹਾ, ਕਿਉਂਕਿ ਇਹਨਾਂ ਨੇ ਕੁਝ ਗੱਲਾਂ ਸੀ ਜਿਹੜੀਆਂ ਸਰਕਾਰਾਂ ਭੰਗ ਕਰਨ ਦੀਆਂ, ਰਾਜ ਸਰਕਾਰਾਂ ਭੰਗ ਕਰਨ ਦੀਆਂ, ਉੱਥੇ ਰੋਕ ਲੱਗੀ, ਕਾਨੂੰਨੀ ਤੌਰ ਤੇ ਵੀ ਲੱਗੀ, Supreme Court ਵੱਲੋਂ ਵੀ ਲੱਗੀ, ਵੈਸੇ ਵੀ ਕੁਝ ਇਹਨਾਂ ਦੀਆਂ ਗੱਲਾਂ ਨੇ ਜਿਹੜੀਆਂ ਪਰੰਪਰਾਵਾਂ ਪੈਦਾ ਹੋ ਗਈਆਂ ਇਸ ਹਾਲਤ ਦੇ ਵਿੱਚ।
ਹੂੰ
ਪਰ ਜਦੋਂ ਤੋਂ ਹੁਣ ਇਹ ਸਰਕਾਰ ਆਈ ਆ, ਮੋਦੀ ਸਰਕਾਰ ਆਈ ਆ ਜਿਹਨੂੰ ਆਪਾਂ ਕਹਿ ਦਈਏ, ਇਹਨਾਂ ਨੇ ਕਿਉਂਕਿ ਲੜਾਈ ਤਾਂ ਫੈਡਰਲਿਜ਼ਮ ਦੀ ਸੀ, ਜਦੋਂ ਤੱਕ ਤੁਹਾਡੀ ਸਮਝ ਫੈਡਰਲਿਜ਼ਮ ਬਾਰੇ ਸਪਸ਼ਟ ਨਹੀਂ ਹੈ, ਰਾਜਾਂ ਦੇ ਅਧਿਕਾਰਾਂ ਬਾਰੇ ਸਪਸ਼ਟ ਨਹੀਂ ਹੈ, ਜਦੋਂ ਤੱਕ ਤੁਹਾਡੀ ਇਹ ਨਿਗਾਹ ਨਹੀਂ ਕਿ ਕੇਂਦਰ ਆ ਜਿਹੜਾ ਉਹ ਸਾਂਝੀ ਸੂਚੀ ਨੂੰ ਹਜਮ ਕਰੀ ਜਾਂਦਾ, ਕੇਂਦਰਾਂ ਦੀ ਸੂਚੀ ਨੂੰ ਸਾਂਝੀ ਸੂਚੀ 'ਚ ਲਿਆਉਂਦਾ, ਉਹਨਾਂ ਤੇ ਕਾਬਜ਼ ਹੋਈ ਜਾਂਦਾ, ਤਾਕਤਾਂ ਦਾ ਕੇਂਦਰੀਕਰਨ ਕਰ ਰਿਹਾ। ਉੱਥੇ ਜਦੋਂ ਤੁਸੀਂ ਸਿਆਸੀ ਲੜਾਈ ਉਹ ਤੇ ਕੇਂਦਰਿਤ ਨਹੀਂ ਕਰਦੇ, ਫੇਰ ਆ ਤੁਹਾਡੇ ਤਿਲਕਣ ਦੀ ਗੁੰਜਾਇਸ਼ ਬਹੁਤ ਹੋ ਜਾਂਦੀ ਆ। ਸਾਡਾ ਇਹ ਪੰਜਾਬ ਦਾ ਦੁਖਾਂਤ ਆ ਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਆਈ ਆ ਉਹਦੀ ਸਿਆਸੀ ਪਹੁੰਚ ਆ ਜਿਹੜੀ ਉਹ ਬਿਲਕੁਲ ਸਪਸ਼ਟ ਨਹੀਂ, ਟੱਲਾ ਲਊ ਸਿਆਸਤ ਆ। ਰਾਜਾਂ ਦੇ ਅਧਿਕਾਰ ਕੀ ਨੇ, ਗਵਰਨਰਾਂ ਦੇ ਅਧਿਕਾਰ ਕੀ ਨੇ, ਕੇਂਦਰ ਦੇ ਅਧਿਕਾਰ ਕੀ ਨੇ, ਕਿਹੜੇ ਬਿੱਲ ਬਣਾ ਸਕਦੀ ਆ, ਕਿਹੜੇ ਨਹੀਂ ਬਣਾ ਸਕਦੀ, ਇਸ ਬਾਰੇ ਇਹ ਅਨਪੜ੍ਹ ਨੇ ਪੰਜਾਬੀ 'ਚ ਜੇ ਕਹਿਣਾ ਹੋਵੇ। ਮੁੱਖ ਤੌਰ ਤੇ ਇਹ ਤਾਕਤਾਂ ਦਾ ਜਿਹੜਾ ਕੇਂਦਰੀਕਰਨ ਆ ਉਹਦੇ ਹੱਕ 'ਚ ਡੱਕਾ ਸਿੱਟਦੇ ਨੇ। ਨਹੀਂ ਪਹਿਲਿਆਂ ਸਮਾਂ 'ਚ ਗਵਰਨਰਾਂ ਦੀ ਜ਼ਰੂਰਤ ਕਿਉਂ ਨਹੀਂ ਪੈ ਸਕੀ? ਫਿਰ ਇਹਨਾਂ ਨੇ ਵੱਡੇ ਫੈਸਲੇ ਕੀਤੇ। ਇੱਕ ਤਾਂ ਪਲਾਨਿੰਗ ਕਮਿਸ਼ਨ ਸੀ ਜਿਹੜਾ ਉਹ ਤੋੜ ਕੇ ਨੀਤੀ ਆਯੋਗ ਬਣਾਤਾ। ਉਹਦੀਆਂ ਜਿਹੜੀਆਂ ਟਰਮਜ਼ ਐਂਡ ਕੰਡੀਸ਼ਨ ਆ ਵੀ ਰਾਜਾਂ ਨੂੰ ਕਿਹਨੂੰ ਕਿਵੇਂ ਕੀ ਦੇਣਾ, ਉਹ ਸਾਰਾ ਕੁਝ ਆਪਦੇ ਅਧਿਕਾਰ 'ਚ ਲੈ ਲਿਆ। ਦੂਜਾ ਜਿਹੜਾ ਫੈਡਰਲਿਜ਼ਮ ਆ ਉਹਦੇ ਬਾਰੇ ਇਹਨਾਂ ਨੇ ਨਵਾਂ ਸ਼ਬਦ ਘੜਿਆ, ਕੋਆਪਰੇਟਿਵ ਫੈਡਰਲਿਜ਼ਮ। ਕੋਆਪਰੇਟਿਵ ਫੈਡਰਲਿਜ਼ਮ ਕੀ ਹੁੰਦਾ ਜੀ? ਫੈਡਰਲਿਜ਼ਮ ਆਪਦੇ ਆਪ ਤੇ ਕੋਆਪਰੇਟਿਵ ਹੁੰਦਾ ਵੀ ਤੁਸੀਂ ਇੱਕ ਦੂਜੇ ਦੇ ਅਧਿਕਾਰਾਂ ਦੀ ਕਦਰ ਕਰਦੇ ਹੋ, ਉਹਨਾਂ ਨੂੰ ਮਾਨਤਾ ਦਿੰਦੇ ਹੋ, ਜੋ ਰਾਜਾਂ ਦੇ ਅਧਿਕਾਰ ਨੇ ਜਾਂ ਉਹਨਾਂ ਦੇ ਨੇ। ਇਸ ਕਰਕੇ ਇਹਨਾਂ ਨੇ ਫੇਰ ਦੂਜਾ ਨਾਰਾ ਇਹ ਘੜ ਲਿਆ ਇਹਨਾਂ ਨੇ, ਡਬਲ ਇੰਜਣ ਦੀ ਸਰਕਾਰ, ਜਿਹਦਾ ਮਤਲਬ ਸਿੱਧੀ ਗੱਲ ਆ ਵੀ ਜਿਹੜਾ ਇੰਜਣ ਕੇਂਦਰ 'ਚ ਆ, ਜੇ ਉਹਦੀ ਉਹ ਸਰਕਾਰ ਹੋਊ ਰਾਜ ਦੇ ਵਿੱਚ ਵਿਕਾਸ ਤਾਂ ਵਧੀਆ ਹੋ ਸਕਦਾ। ਜਾਣੀ ਇਹਨਾਂ ਨੇ ਤਾਕਤਾਂ ਦੇ ਕੇਂਦਰੀਕਰਨ ਲਈ ਇੱਕ ਨਵੇਂ ਸੰਕਲਪ ਕਰ ਲਏ, ਤੁਹਾਡੇ ਸਾਹਮਣੇ ਲਿਆਂਦੇ। ਤੇ ਹੁਣ ਉਦੋਂ ਬਾਅਦ ਇਹਨਾਂ ਨੇ ਗਵਰਨਰਾਂ ਨੂੰ ਇਹ ਕਿਹਾ, ਪਿੱਛੇ ਮੀਟਿੰਗ ਹੋਈ ਆ ਜਿਹੜੀ ਗਵਰਨਰਾਂ ਦੀ, ਵੀ ਤੁਸੀਂ ਪ੍ਰਸ਼ਾਸਨਿਕ ਮਾਮਲਿਆਂ ਪ੍ਰਤੀ ਸਤਰਕ ਰਹੋ, ਜੋ ਕੇਂਦਰੀ ਸਕੀਮਾਂ ਨੇ ਹੋਰ ਨੇ ਉਹਨਾਂ ਦੇ ਵਿੱਚ ਤੁਸੀਂ ਇਨਵੋਲਵ ਹੋਵੋ। ਤੁਸੀਂ ਦੇਖਿਆ ਹੀ ਆ ਵੀ ਜਿੱਥੇ ਜਿੱਥੇ ਵਿਰੋਧੀ ਧਿਰ ਦੀਆਂ ਸਰਕਾਰਾਂ ਨੇ ਉੱਥੇ ਰਾਜਪਾਲ ਪੰਗੇ ਪਾ ਰਿਹਾ। delhi 'ਚ ਤਾਂ ਇਹਨਾਂ ਨੇ LG ਦਾ ਮਤਲਬ ਇਹ ਸਰਕਾਰ ਬਣਾਤਾ। ਸੋ ਪਹਿਲਾ ਗਵਰਨਰ ਸੀ ਜਿਹੜਾ ਉਹ ਵੀ ਦਖਲ ਦੇ ਰਿਹਾ ਸੀ, ਪਰ ਕਿਉਂਕਿ ਜਿਵੇਂ ਕਹਿੰਦੇ ਨੇ ਕੰਤ ਨਿਆਣੇ ਨੇ ਰੀਠੇ ਖੇਡਣ ਲਾ ਲਈ, ਇਹ ਇਹਨਾਂ ਮਾਮਲਿਆਂ ਤੋਂ ਅਣਜਾਣ ਨੇ ਜਿਹੜੇ, ਇਹ ਆਪ ਇਹ ਕਈ ਇੰਨੀਆਂ ਗਲਤੀਆਂ ਕਰਦੇ ਨੇ ਕਿ ਉਹਨਾਂ ਦੇ ਜਾਲ 'ਚ ਫਸਦੇ ਨੇ। ਫਿਰ ਜਿਹੜੀਆਂ ਉਹ ਗਲਤੀਆਂ ਕਰਦੇ ਨੇ ਉਹਨਾਂ ਦੇ ਖਿਲਾਫ ਸਿਆਸੀ ਲੜਾਈ ਲੜਨ ਦੀ ਥਾਂ, ਜਿਵੇਂ ਬੰਦੇ ਦੀ ਬੰਦੇ ਨਾਲ ਲੜਾਈ ਹੁੰਦੀ ਆ, ਇਸ ਤਰ੍ਹਾਂ ਵਿੱਢ ਲੈਂਦੇ ਨੇ। ਨੀਤੀਗਤ ਬੋਲਣ ਦੀ ਥਾਂ, ਫੈਡਰਲ ਢਾਂਚੇ ਅਨੁਸਾਰ ਬੋਲਣ ਦੀ ਥਾਂ, ਗਵਰਨਰ ਦੇ ਰੋਲ ਅਨੁਸਾਰ ਬੋਲਣ ਦੀ ਥਾਂ, ਕਦੇ ਕਹਿੰਦੇ ਨੇ ਲਵ ਲੈਟਰ ਬਹੁਤ ਪਾਏ ਨੇ ਜੀ, ਕਦੇ ਕੁਛ ਪਾਏ ਨੇ ਜੀ। ਹੁਣ ਆਹ ਗਵਰਨਰ ਆ ਜਿਹੜਾ, ਜਦੋਂ ਇਹ ਆਇਆ ਉਦੋਂ ਇਹ ਪ੍ਰਭਾਵ ਦਿੱਤਾ ਗਿਆ ਵੀ ਸੁਖਾਵੇਂ ਹੋਣਗੇ ਗਵਰਨਰ ਤੇ ਮੁੱਖ ਮੰਤਰੀ ਦੇ ਸੰਬੰਧ। ਪਰ ਉਹਨੇ ਆਉਣ ਸਾਰ ਹੀ ਪਹਿਲਾਂ ਹੀ ਕਹਿਤਾ ਸੀ ਜੇ ਗਵਰਨਰ ਹਾਊਸ ਆ ਜਿਹੜਾ ਉਹ ਪੂਰੀ ਤਰ੍ਹਾਂ ਸਰਗਰਮ ਰਹੂ, ਇਹ ਕੋਈ ਦਰਸ਼ਨੀ ਘੋੜਾ ਨਹੀਂ ਹੈ, ਸ਼ਬਦ ਸ਼ਾਇਦ ਉਹਨਾਂ ਨੇ ਹੋਰ ਇਸ ਤਰ੍ਹਾਂ ਦੇ ਵਰਤੇ ਸੀ। ਤੇ ਆਹ ਤਾਂ ਉਹਨੇ ਇਤਿਹਾਸ ਹੀ ਸਿਰਜ ਦਿੱਤਾ ਨਾ ਜੀ ਵੀ ਪੰਜਾਬ ਦੀ ਅਫਸਰਸ਼ਾਹੀ ਦੀਆਂ ਮੀਟਿੰਗਾਂ ਲੈ ਰਿਹਾ ਤੇ ਸਾਰੇ NHA ਦੀ ਮੀਟਿੰਗ ਲੈ ਰਿਹਾ, ਰੇਲਵੇ ਵਾਲੇ ਨੇ ਮੀਟਿੰਗਾਂ ਲੈ ਰਿਹਾ ਤੇ ਕਹਿ ਰਿਹਾ ਵੀ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਤੁਸੀਂ ਮੈਨੂੰ ਦੱਸੋ, ਮੈਂ ਸਿੱਧਾ ਸਰਕਾਰ ਨੂੰ ਫਿਰ ਡਾਇਰੈਕਟ ਕਰੂੰਗਾ। ਇਹ ਤਾਂ ਬਹੁਤ ਵੱਡਾ ਦਖਲ ਆ। ਅੱਜ ਮੁੱਖ ਮੰਤਰੀ ਨੇ ਇਹ ਸਵਾਲ ਕੀਤਾ, ਮਤਲਬ ਕਿਉਂਕਿ ਜਿਹੀ ਦੀ ਕੋਕੋ ਇਹੀ ਦੀ ਕੋਕੋ ਦੇ ਬੱਚੇ ਹੱਸ ਕੇ ਟਾਲਤਾ, ਕਹਿੰਦਾ ਕੋਈ ਨਹੀਂ, ਨਵਾਂ ਨਵਾਂ ਆਇਆ, ਮਿਲ ਲੈਣ ਦੋ ਸਾਰਿਆਂ ਨੂੰ, ਚਿੱਠੀਆਂ ਚੁੱਠੀਆਂ ਲਿਖਣੀਆਂ ਹੁੰਦੀਆਂ, ਵਿਅੰਗ ਜਾਲੀ ਕੱਸ ਗਿਆ ਨਾਲ ਦੀ ਨਾਲ। ਤੁਸੀਂ ਸਪਸ਼ਟ ਪੋਜੀਸ਼ਨਾਂ ਲਵੋ, ਕਿਵੇਂ ਗਵਰਨਰ ਕਿਵੇਂ ਤੁਹਾਡੇ ਅਫਸਰਾਂ ਦੀਆਂ ਮੀਟਿੰਗਾਂ ਲੈ ਸਕਦਾ, ਉਹਦੇ ਕੋਲ ਕਿਹੜਾ ਅਧਿਕਾਰ ਹੈ ਮਤਲਬ ਅਫਸਰਾਂ ਦੀਆਂ ਮੀਟਿੰਗਾਂ ਲੈ ਕੇ ਬਰੀਫਿੰਗ ਕਰਨ ਦਾ? ਸੋ ਉਹਦੇ ਖਿਲਾਫ ਸਿਆਸੀ ਸਮਝਦਾਰੀ ਦੇ ਤੌਰ ਤੇ ਲੜਨ ਦੀ ਲੋੜ ਆ। ਫਿਰ ਤੁਸੀਂ ਉਹੋ ਜਿਹੇ ਕਾਨੂੰਨ ਭੇਜੀ ਜਾਂਦੇ ਹੋ, ਗੁਰਦੁਆਰਾ ਇੱਕ ਸੋਧ ਕਰ ਲਓ ਜੀ, ਡੀਜੀਪੀ ਆ ਜਿਹੜਾ 2 ਸਾਲ ਤੋਂ ਕਾਰਜਕਾਰੀ ਉਹ ਚੱਲ ਰਿਹਾ, ਇਹ ਲਾਉਣ ਦਾ ਅਧਿਕਾਰ ਸਾਨੂੰ ਦਿਓ ਜੀ। ਮਤਲਬ ਜਿਹਦੇ ਬਿੱਲ ਨਾ ਪਾਸ ਹੋਣੇ ਨੇ, ਜਿਹੜੀਆਂ ਗੱਲਾਂ ਰਵਾਇਤਾਂ ਬਣੀਆਂ ਹੋਈਆਂ ਨੇ, ਉਹਨਾਂ ਦੇ ਅਨੁਸਾਰ ਤੁਸੀਂ ਚੱਲੋ। ਕਾਰਜਕਾਰੀ ਡੀਜੀਪੀ ਚੱਲ ਰਿਹਾ ਤੇ ਲਾਰੈਂਸ ਦੀਆਂ ਇੰਟਰਵਿਊਆਂ ਦੇ ਖੁਲਾਸੇ ਹੋ ਰਹੇ ਨੇ। ਸੋ ਪੈਰਲਲ ਰਾਜ ਪ੍ਰਬੰਧ ਚਲਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਚੱਲਣਾ ਨਹੀਂ ਹੈ। ਰਫੜ ਖੜੇ ਹੋਣਗੇ ਵੱਡੇ, ਕਿਉਂਕਿ ਇੱਕ ਤਾਂ ਪਹਿਲੀ ਤੁਸੀਂ ਦੇਖ ਲਓ, ਆਹ ਚੋਣ ਆ ਗਈ ਜੀ, ਜਿਮਨੀ ਚੋਣ ਆ ਗਈ ਜੀ, ਆਹ ਇੱਕ ਵਿਧਾਇਕ ਹੋਰ ਅਜਰ ਲਾ ਲਿਆ, ਪਤਾ ਨਹੀਂ ਇਹ ਤੋਂ ਅਸਤੀਫਾ ਲੈਣਗੇ, ਉਹ 4 ਦੇ ਨਾਲ 5 ਵੀ ਹੋਊ ਜਾਂ 4 ਜੇ ਨਾ ਇਸ ਤਰ੍ਹਾਂ ਕੀਤਾ ਤਾਂ ਉਹ 4 ਹੋਣ ਤੋਂ ਬਾਅਦ ਫੇਰ ਇੱਕ ਜਿਮਨੀ ਚੋਣ ਤੁਹਾਡੇ ਸਿਰ ਤੇ ਖੜੀ ਆ, ਪੰਚਾਇਤੀ ਚੋਣਾਂ ਤੁਹਾਡੇ ਸਿਰ ਤੇ ਖੜੀਆਂ ਨੇ, ਸ਼੍ਰੋਮਣੀ ਕਮੇਟੀ ਆ ਉਹਦੀ ਚੋਣ ਵੀ ਏਜੰਡੇ ਤੇ ਆ। ਫਿਰ ਇਹੀ ਦੀ ਹਾਲਤ 'ਚ ਜਿਹੜੇ ਰਾਜ ਦੇ ਵਿਕਾਸ ਦੇ ਮੁੱਦੇ ਨੇ, ਲੋਕਾਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਹੱਲ ਕਰਨ ਵੱਲ ਕਿਵੇਂ ਧਿਆਨ ਜਾਓ ਜੀ? ਫਿਰ ਤੁਸੀਂ ਨਵੇਂ ਰਾਹ ਕੱਢਦੇ ਹੋ ਵੀ ਸੈਸ਼ਨ ਆ ਜਿਹੜਾ ਉਹਨੂੰ ਤੁਸੀਂ ਬੰਦੇ ਨਾ ਕਰੋ, ਪਰੋੜੋ ਕਹਿੰਦੇ ਆ ਜਿਹਨੂੰ, ਉਹੀ ਚਲਾਈ ਚੱਲੋ ਸਾਲ ਸਾਲ ਭਰ।
ਯਾਨੀ ਇਹੀਆਂ ਜਿਹੀਆਂ ਜਿਹੜੀਆਂ ਵਿਹਾਰ ਚਤੁਰਾਈਆਂ ਨੇ, ਚੋਰ ਚਲਾਕੀਆਂ ਨੇ, ਇਹਨਾਂ ਨਾਲ ਸਿਆਸੀ ਲੜਾਈ ਨਹੀਂ ਲੜੀ ਜਾ ਸਕਦੀ। ਤੇ ਮੁੱਖ ਮੰਤਰੀ ਦੀ ਆਗਿਆ ਤੋਂ ਬਿਨਾਂ ਕੋਈ ਅਫਸਰ ਆ ਜਿਹੜਾ ਕਿਵੇਂ ਵਗ ਜੂ ਜੀ ਬਾਹਰ ਕਿਸੇ ਮੀਟਿੰਗ 'ਚ, ਜਾਂ ਕਿਵੇਂ ਸਿੱਧਾ ਗਵਰਨਰ ਨੂੰ ਬਰੀਫ ਕਰਨ ਲੱਗ ਜਾਊ। ਜਿਹੜਾ ਸਵਾਲ ਤਾਂ ਇਹ ਆ ਵੀ ਕੇਂਦਰ ਤੇ ਪੰਜਾਬ ਸਰਕਾਰ ਦੇ ਵਿਚਾਲ, ਰਾਜ ਸਰਕਾਰ ਦੇ ਵਿਚਕਾਰੇ ਇੱਕ ਤਾਲਮੇਲ ਦਾ ਸਾਧਨ ਹੁੰਦਾ ਹੈ ਗਵਰਨਰ। ਜਿੰਨੀ ਕੁ ਸੰਵਿਧਾਨਕ ਸ਼ਕਤੀ ਹੁਣ ਤੱਕ ਇਹਨਾਂ ਕੋਲ ਰਹੀ ਆ, ਜਾਂ ਜਿੰਨੀ ਕੁ ਆਪਾਂ ਵੇਖੀਏ, ਜਾਂ ਜਿੰਨੀ ਕੁ ਮੈਨੂੰ ਸੋਝੀ ਆ, ਇਹ ਕੇਂਦਰ ਦੀਆਂ ਕੋਈ ਸੁਨੇਹੇ ਨੇ ਜਾਂ ਕੋਈ ਗੱਲਾਂ ਨੇ, ਕੰਸਰਨ ਨੇ, ਮੁੱਖ ਮੰਤਰੀ ਤੱਕ ਪਹੁੰਚਾਉਣੀਆਂ ਨੇ। ਮੁੱਖ ਮੰਤਰੀ ਦੀ ਕੋਈ ਗੱਲ ਆ ਗਵਰਨਰ ਰਾਹੀਂ ਸੈਂਟਰ ਤੱਕ ਵੀ ਪਹੁੰਚਾਈਆਂ ਜਾ ਸਕਦੀਆਂ। ਸਿਰਫ ਇੱਕ ਅਧਿਕਾਰ ਆ ਗਵਰਨਰ ਨੂੰ ਕਿ ਕੋਈ ਵੀ ਜਾਣਕਾਰੀ ਲੈ ਸਕਦਾ ਇਹ ਮੁੱਖ ਮੰਤਰੀ ਤੋਂ, ਤੇ ਮੁੱਖ ਮੰਤਰੀ ਜਾਣਕਾਰੀ ਉਹਨਾਂ ਦੀ ਦੇਵੇ, ਸਤਿਕਾਰ ਨਾਲ ਜਾਣਕਾਰੀ ਦੇਵੇ। ਪਰ ਇਸ ਤਰ੍ਹਾਂ ਦਾ ਕੋਈ ਕਮਾਂਡ ਕਰੇ ਹੇਠਾਂ ਅਫਸਰਸ਼ਾਹੀ ਨੂੰ, ਇਹ ਗਵਰਨਰ ਦਾ ਕੋਈ ਅਧਿਕਾਰ ਨਹੀਂ। ਪਰ ਕੇਂਦਰ ਸਰਕਾਰ ਦਾ ਜਿਹੜਾ ਥਾਪੜਾ, ਜਿਹੜੇ ਮੈਂ ਤੁਹਾਨੂੰ ਦੱਸਿਆ ਪਿੱਛੇ ਦੋ ਤਿੰਨ ਗੱਲਾਂ, ਜਾਂ ਗਵਰਨਰਾਂ ਨੂੰ ਇਹ ਕਹਿਣਾ ਸਰਗਰਮ ਹੋਵੋ, ਫਿਰ ਜਿੱਥੇ ਭਾਜਪਾ ਦੀਆਂ ਸਰਕਾਰਾਂ ਨੇ ਉੱਥੇ ਕਿਉਂ ਨਹੀਂ ਗਵਰਨਰ ਸਰਗਰਮ ਹੁੰਦੇ ਜੀ? ਜਿੱਥੇ ਇਹਨਾਂ ਨਾਲ ਮਿਲਦੀਆਂ ਸਰਕਾਰਾਂ ਨੇ ਉੱਥੇ ਕਿਉਂ ਇਹ ਸਰਗਰਮ ਹੁੰਦੇ ਨੇ? ਉਹ ਪੰਜਾਬ ਦੇ ਵਿੱਚ ਇਹ ਮਾਮਲੇ ਨੂੰ ਦੂਜੀਆਂ ਸਿਆਸੀ ਪਾਰਟੀਆਂ ਨੂੰ ਵੀ, ਚਾਹੇ ਅੱਜ ਉਹ ਕਹਿੰਦੇ ਆ ਨਾ ਵੀ ਪੜੋਸੀ ਕੇ ਜੋ ਹੁਆ ਆਪਣੇ ਵੀ ਜਾਣ, ਜੇ ਗਵਰਨਰਾਂ ਨੂੰ ਇਹ ਸ਼ਕਤੀਆਂ ਮਿਲਦੀਆਂ ਨੇ, ਕੱਲ੍ਹ ਨੂੰ ਕਿਸੇ ਦੀ ਵੀ ਸਰਕਾਰ ਆਊ ਜਾਂ ਇਹ ਨਵੀਆਂ ਰਵਾਇਤਾਂ ਪਾਉਂਦੇ ਨੇ, ਇਹ ਤੁਹਾਨੂੰ ਪਤਾ ਹੀ ਆ ਜਿਹਦੇ ਮੂੰਹ ਨੂੰ ਲਹੂ ਲੱਗ ਜੇ ਫਿਰ ਉਹ ਹਟਦਾ ਨਹੀਂ ਹੁੰਦਾ ਇਸ ਤਰ੍ਹਾਂ ਦੀ ਸ਼ਕਤੀ ਉਹ ਕਰਨ ਤੋਂ। ਦੂਜੀ ਗੱਲ ਆ, ਰਾਜਸਥਾਨ ਦਾ ਇਹ ਆਪਣਾ ਗਵਰਨਰ ਆ, ਰਾਜਸਥਾਨ ਨਾਲ ਸਾਡੇ ਕਿੰਨੇ ਰਿਸ਼ਤੇ ਨੇ ਪਹਿਲਾਂ ਹੀ ਪਤਾ। ਵਿਧਾਨ ਸਭਾ ਨੇ ਦੋ ਵਾਰ ਮਤਾ ਪਾਸ ਕੀਤਾ ਹੋਇਆ, ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੋਈ ਆ ਕਿ ਗੁਆਂਢੀ ਰਾਜਾਂ ਨੂੰ ਜਿਹੜਾ ਪਾਣੀ ਜਾਂਦਾ ਉਹਦੀ ਕੀਮਤ ਵਸੂਲਣ ਲਈ ਯਤਨ ਕਰੋ। ਤੇ ਇਹ ਗਵਰਨਰ ਆ ਜਿਹੜਾ, ਇਹ ਤਾਂ ਡਿੱਕੀ ਪਾਊ ਫਿਰ ਇਸ ਹਿਸਾਬ ਦੇ ਨਾਲ। ਸੋ ਇਹਨੂੰ ਦੂਜੀਆਂ ਪਾਰਟੀਆਂ ਨੂੰ ਵੀ ਗੰਭੀਰਤਾ ਨਾਲ ਲੈਣਾ ਚਾਹੀਦਾ ਤੇ ਗਵਰਨਰ ਦੇ ਇਸ ਰੋਲ ਤੇ ਰਵੱਈਏ ਦੇ ਖਿਲਾਫ ਡਟ ਕੇ ਖੜਨਾ ਚਾਹੀਦਾ। ਜੀ
ਜੀ ਮਾਲੀ ਸਾਹਿਬ, ਸਵਾਲ ਪਰ ਇਹ ਹੈ ਨਾ ਕਿ ਵਿਰੋਧੀ ਧਿਰਾਂ ਜਿਵੇਂ sukhbir badal ਜਾਂ ਅਕਾਲੀ ਦਲ ਹੋਰਾਂ ਨੇ ਸਵਾਲ ਤਾਂ ਚੁੱਕਿਆ, ਪਰ ਗੱਲ ਇਹ ਹੈ ਕਿ ਇਹ ਆਪ ਜਦੋਂ ਮਾੜੀ ਮਾੜੀ ਗੱਲ ਤੇ ਜਾ ਕੇ ਗਵਰਨਰ ਸਾਹਿਬ ਤੱਕ ਅਪਰੋਚ ਕਰਦੇ ਨੇ, ਉਹ ਰਾਜ ਪ੍ਰਬੰਧ ਜਿਹੜਾ ਮੁੱਖ ਮੰਤਰੀ ਦੇ ਅਧੀਨ ਚੱਲਦਾ, ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਉਣ ਦੀ ਥਾਂ ਤੇ ਗਵਰਨਰ ਜ਼ਰੀਏ ਆਉਂਦੇ ਨੇ, ਹਰ ਗੱਲ ਗਵਰਨਰ ਕੋਲ ਜਾਂਦੀ ਹੈ। ਕੀ ਉਹ ਫਿਰ ਅਧਿਕਾਰ ਵਧਾਉਣ ਵਾਲੀ ਗੱਲ ਨਹੀਂ ਕਿ ਤੁਸੀਂ ਜਾ ਕੇ ਗਵਰਨਰ ਕੋਲ ਚਿੱਠੀਆਂ ਪਾਉਣੀਆਂ, ਸ਼ਿਕਾਇਤ ਦੇਣੀ ਉਹ ਮਸਲੇ ਉੱਤੇ? ਇਹ ਤਾਂ ਸਵਾਲ ਇਹਨਾਂ ਤੋਂ ਵੀ ਫਿਰ ਉੱਠਦਾ ਨਾ ਜਾ ਕੇ ਕਿ ਇਹ ਕਿਵੇਂ ਗਵਰਨਰ ਦੀਆਂ ਤਾਕਤਾਂ ਨੂੰ ਆਪ ਮੁਹਾਰੇ ਵਧਾ ਰਹੇ ਨੇ ਸਿਰਫ ਇੱਕ ਸਿਆਸੀ ਮਤਲਬ ਕਿ ਮੁਫਾਦ ਦੇ ਲਈ।
ਜਿਹੜੀ ਪ੍ਰਧਾਨ ਮੰਤਰੀ ਨੇ ਪਿੱਛੇ ਜੇ ਇੱਕ ਮੀਟਿੰਗ ਸੱਦੀ ਆ, ਉਹ 'ਚ aam aadmi party ਨੂੰ ਸੱਦਿਆ ਨਹੀਂ, ਤੇ ਸੰਜੇ ਸਿੰਘ ਨੇ ਉਹਦਾ ਬੜਾ ਸਖਤ ਵਿਰੋਧ ਕੀਤਾ। ਜਿਹੜਾ ਮੁੱਖ ਮੰਤਰੀ ਹੈ ਜਦੋਂ ਕਹਿੰਦਾ ਮੈਂ ਨਹੀਂ ਇਹਨਾਂ ਦੇ ਸਵਾਲਾਂ ਦੇ ਜਵਾਬ ਦੇਣੇ, ਜਦੋਂ ਮੁੱਖ ਮੰਤਰੀ ਕਿਸੇ ਵੀ ਮਾਮਲੇ ਦੇ ਵਿੱਚ ਵਿਰੋਧੀ ਪਾਰਟੀਆਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਉਹਨਾਂ ਨਾਲ ਕਿੰਨੇ ਮਸਲੇ ਨੇ ਪੰਜਾਬ ਦੇ, ਕਿੱਡੇ ਵੱਡੇ ਵੱਡੇ ਮਸਲੇ ਨੇ, ਉਹਨਾਂ ਨਾਲ ਸਾਂਝੀ ਮੀਟਿੰਗ ਕਰਨ ਨੂੰ ਤਿਆਰ ਨਹੀਂ। ਆਹ ਪਾਣੀ ਵਾਲੀ ਗੱਲ ਜਿਹੜੀ ਕੀਮਤ ਵਸੂਲਣ ਵਾਲੀ ਦੱਸੀ ਆ, ਸਰਬਸੰਮਤੀ ਨਾਲ ਹੋਏ ਹੋਏ ਨੇ ਮਤੇ ਪਾਸ, ਇਹ ਮੀਟਿੰਗ ਸੱਦੇ ਵੀ ਦੱਸੋ ਆਓ ਆਪਾਂ ਇਹਦੇ ਬਾਰੇ ਕੀ ਕਰੀਏ, ਜਾਂ ਹੋਰ ਕੋਈ ਵੀ ਮਸਲਾ। ਜਦੋਂ ਮੁੱਖ ਮੰਤਰੀ ਆ ਜਿਹੜਾ ਆਪਦੀਆਂ ਵਿਰੋਧੀ ਪਾਰਟੀਆਂ ਦਾ ਬਣਦਾ ਮਾਣ ਸਨਮਾਨ ਨਹੀਂ ਕਰਦਾ, ਵਿਧਾਨ ਸਭਾ 'ਚ ਤੁਸੀਂ ਦੇਖੀ ਆ ਕਿਵੇਂ ਮਿਹਣੋ ਮਿਹਣੀ ਹੁੰਦਾ, ਤਾਂ ਫਿਰ ਉਹਨਾਂ ਨੂੰ ਉਹ ਮੌਕਾ ਦਿੰਦਾ ਨਾ ਵੀ ਮੁੱਖ ਮੰਤਰੀ ਤਾਂ ਸਾਡੀ ਸੁਣਦਾ ਨਹੀਂ ਜੀ, ਉਹ ਆਪਣੀ ਸ਼ਿਕਾਇਤ ਉਹਨਾਂ ਕੋਲੇ ਲੈ ਕੇ ਜਾਂਦੇ ਨੇ, ਉਹ ਮੁੱਖ ਮੰਤਰੀ ਨੂੰ ਕਰਦਾ। ਠੀਕ ਆ, ਮੈਂ ਕਹਿੰਦਾ ਵਿਰੋਧੀ ਪਾਰਟੀਆਂ ਦੀਆਂ ਵੀ ਗਲਤੀਆਂ ਨੇ, ਉਹਨਾਂ ਨੂੰ ਸਿੱਧਾ ਮੰਗ ਕਰਨੀ ਚਾਹੀਦੀ ਆ ਵੀ ਮੁੱਖ ਮੰਤਰੀ ਸਾਹਿਬ ਟਾਈਮ ਦੇਵੇ ਸਾਨੂੰ। ਜਿਹੜਾ ਉਹ ਕਹਿੰਦਾ ਮੇਰੇ ਦਰਵਾਜ਼ੇ ਹਰ ਲਈ ਖੁੱਲੇ ਨੇ, 24 ਘੰਟੇ ਖੁੱਲੇ ਨੇ, ਯੂਨੀਅਨਾਂ ਮੀਟਿੰਗਾਂ ਨੂੰ ਤਰਸ ਰਹੀਆਂ, ਮੁਲਾਜ਼ਮ ਮੀਟਿੰਗਾਂ ਨੂੰ ਤਰਸ ਰਿਹਾ, ਵਿਰੋਧੀ ਪਾਰਟੀਆਂ ਨੂੰ ਨਹੀਂ ਕਦੇ ਸੱਦਿਆ। ਆ ਹੁਣ ਕਿਸਾਨਾਂ ਦੀ ਕਹਿੰਦੇ ਨੇ ਇੱਕ ਮੀਟਿੰਗ ਸੱਦਣਗੇ, ਹੁਣ ਪਤਾ ਨਹੀਂ ਉਹ ਵੀ ਕਿਵੇਂ ਸੱਦੂ। ਦੇਖ ਦੇਖ ਟਿੱਕੇ ਕੱਢਦਾ, ਦੋ ਨੂੰ ਸੱਦ ਲਿਆ, ਤਿੰਨ ਨੂੰ ਛੱਡਤਾ, ਹੁਣ ਤੱਕ ਇਹ ਕਰਦਾ ਰਿਹਾ। ਮੁੱਖ ਮੰਤਰੀ ਆਪਦੀ ਕਾਰਜਸ਼ੈਲੀ ਸੁਧਾਰੇ, ਠੀਕ ਹੈ, ਚੈਲੰਜ ਕੋਈ ਨਹੀਂ ਮੁੱਖ ਮੰਤਰੀ ਨੂੰ। 91 92 ਵਿਧਾਇਕ ਇਹਨਾਂ ਦੇ ਨਾਲ ਨੇ, ਜੇ ਕੋਈ ਇਹਨਾਂ ਦੀ ਸਮੱਸਿਆ ਹੈਗੀ ਆਪਦੀ ਅੰਦਰੂਨੀ ਸਮੱਸਿਆ ਹੋ ਸਕਦੀ ਹੈ। ਜਦੋਂ ਨਾਲ ਲੈਣ ਦੀ ਗੱਲ ਆ, ਜੇ ਕਿਸੇ ਕੋਲੇ ਵਿਧਾਇਕ ਨਹੀਂ, ਇਹਦਾ ਮਤਲਬ ਇਹ ਥੋੜਾ ਵੀ ਲੋਕ ਉਹਨਾਂ ਨਾਲ ਨਹੀਂ ਹੈਗੇ, ਜਾਂ ਉਹ ਪਾਰਟੀਆਂ ਨਹੀਂ ਹੈਗੀਆਂ, ਉਹਦਾ ਕਾਡਰ ਨਹੀਂ ਹੈਗਾ, ਤੇ ਮੁੱਖ ਮੰਤਰੀ ਨੂੰ ਸਮਾਂ ਤੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੀਦਾ। ਜਿਵੇਂ ਕੇਂਦਰ ਸਰਕਾਰ ਨੱਟ ਕੱਸ ਰਿਹਾ, amit shah ਦੇ ਥੱਲੇ ਲੱਗਣ ਦੀ ਥਾਂ, ਉਹਦੇ ਅਨੁਸਾਰ ਫੈਸਲੇ ਲੈਣ ਦੀ ਥਾਂ, ਤਾਂ ਹੁਣ ਇੱਕ ਨਵਾਂ ਕੰਮ ਸ਼ੁਰੂ ਕਰ ਲਿਆ ਵੀ ਨਸ਼ੇ ਦਾ ਜਿਹੜਾ ਸਮਗਲਰ ਆ ਉਹ ਤੇ ਇੱਕ ਇਹੋ ਜਿਹਾ ਐਕਟ ਲਾਤਾ, NDPS act ਦਾ ਜਿਹੜਾ ਇੱਕ ਹਿੱਸਾ ਵੀ ਅਗਾਊਂ ਗ੍ਰਿਫਤਾਰੀ ਕਰ ਲਓ NSA ਵਾਂਗੂ, ਤੇ ਉਹਨੂੰ ਡਿਬਰੂਗੜ੍ਹ ਜੇਲ੍ਹ ਭੇਜਤਾ। ਤੇ ਡਿਬਰੂਗੜ੍ਹ ਜੇਲ੍ਹ ਪਹਿਲਾਂ ਜਿਹੜੇ ਬੈਠੇ ਹੋਏ ਨੇ, ਉਹਦੇ ਪਿਤਾ ਨੇ ਬਿਆਨ ਕੀਤਾ ਸਰਦਾਰ ਤਰਸੇਮ ਸਿੰਘ ਨੇ ਵੀ ਇਹੋ ਜਿਹੇ ਬੰਦੇ ਨੇ ਜਿਹੜੇ ਸਮਗਲਰਾਂ ਨੂੰ ਡਿਬਰੂਗੜ੍ਹ ਭੇਜ ਸਕਦੇ ਆ ਰਹੇ ਆ, ਉਹ ਕਹਿੰਦਾ ਇਹਦੇ ਪਿੱਛੇ ਕੋਈ ਸਾਜ਼ਿਸ਼, ਜੇ ਕੋਈ ਉੱਥੇ ਮਾੜੀ ਘਟਨਾ ਵਾਪਰ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ? ਸੋ ਪੰਜਾਬ ਸਰਕਾਰ amit shah ਕੇਂਦਰ ਸਰਕਾਰ ਦੇ ਥੱਲੇ ਲੱਗ ਕੇ ਚੱਲ ਰਹੀ ਆ। ਤੁਸੀਂ ਦੇਖੋ ਤਾਂ ਸਹੀ ਨਾ ਜੀ, ਇਹਨਾਂ ਦੇ ਫੰਡ ਰੋਕੇ ਹੋਏ ਨੇ, Supreme Court 'ਚ ਚਲੇ ਗਏ, Supreme Court ਦੇ ਵਿੱਚ ਮਸਲਾ ਠੰਡੇ ਬਸਤੇ ਚ ਪੈ ਗਿਆ, ਕਿਉਂਕਿ ਸਿਆਸੀ ਸਮਝ ਪੱਖੋਂ ਇਹਨੇ ਕੋਰੇ ਨੇ, ਕੋਰੇ ਦਾ ਨਾਂ ਕਰੋ ਟੱਲਾ ਲਊ ਸਿਆਸਤ ਦਾ, ਜਿਹੜੇ ਮੌਕੇ ਜਿਹੀ ਜੀ ਗੱਲ ਸੂਟ ਆਉਂਦੀ ਆ ਉਹ ਦੱਬ ਦੋ। ਕੋਈ ਉਸ ਤਰ੍ਹਾਂ ਦੀ ਵਿਚਾਰਧਾਰਾ ਹੋਵੇ, ਸੇਧ ਹੋਵੇ। ਮੈਂ ਕਹਿੰਦਾ ਇੱਕ ਦੋਏ ਗੱਲਾਂ ਨੇ ਨਾ ਜੀ, ਇੱਕ ਤਾਕਤਾਂ ਦਾ ਕੇਂਦਰੀਕਰਨ ਵਾਲੀਆਂ ਸ਼ਕਤੀਆਂ ਨੇ, ਇੱਕ ਵਿਕੇਂਦਰੀਕਰਨ ਵਾਲੀਆਂ ਸ਼ਕਤੀਆਂ ਨੇ। ਹੁਣ ਤਾਂ ਬਾਦਲ ਵੀ ਜਿਵੇਂ ਮੱਛੀ ਪੱਥਰ ਚੱਟ ਕੇ ਮੁੜਦੀ ਹੁੰਦੀ ਹੈ, ਇਹ ਵੀ ਮੁੜੇ ਨੇ ਨਾ ਜੀ। ਹੁਣ ਤਾਂ ਇਹ ਵੀ ਕਹਿਣ ਲੱਗੇ ਵੀ ਰੌਲਾ ਸਾਡਾ ਕੇਂਦਰ ਸਰਕਾਰ ਨਾਲ, ਅਸੀਂ ਮੁੱਦਿਆਂ ਤੇ ਲੜਾਂਗੇ, ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ, ਅਸੀਂ ਐਂ ਕਰਾਂਗੇ। ਚੱਲ ਜਦੋਂ ਲੜਨਗੇ ਉਦੋਂ ਦੇਖੀ ਜਾਊ। ਪਰ ਇਸ ਕਰਕੇ ਇਹ ਸਾਰਿਆਂ ਨੂੰ ਇਹ ਜਿਵੇਂ ਕਹਿੰਦੇ ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਉਹ ਜਿਵੇਂ ਆਪਣੇ ਭੱਟੀ ਸਾਹਿਬ ਇੱਕ ਥਾਂ ਤੇ ਕਿਸੇ ਗੱਲ 'ਚ ਕਹਿ ਰਹੇ ਸੀ, ਕਹਿੰਦੇ ਹਾਲ ਤਾਂ ਉਹ ਆ ਬਾਂਦਰ ਜਿਹੜਾ ਉਹ ਆਪ ਮੌਜ ਕਰਦਾ, ਬਿੱਲੀਆਂ ਨਾਲ ਲੜਾਈ ਜਾਂਦਾ ਆਪਸ ਦੇ ਵਿੱਚ। ਇਹ ਰੋਲ ਕਿਤੇ ਉੱਪਰਲੇ ਬਾਂਦਰ ਦਾ ਹੋ ਸਕਦਾ, ਕਿਤੇ ਗਵਰਨਰ ਦਾ ਵੀ ਹੋ ਸਕਦਾ।
ਅੱਛਾ ਮਾਲੀ ਸਾਹਿਬ,
ਸੋ ਇਹਨਾਂ ਮਸਲਿਆਂ ਨੂੰ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ ਸਾਰਿਆਂ ਨੂੰ। ਮੈਂ ਕਹਿਣਾ ਜਿਹੜੇ ਹਿਸਾਬ ਨਾਲ ਇਹ ਗਵਰਨਰ ਚੱਲਿਆ, ਇਹ ਪੰਜਾਬ ਦੇ ਲਈ ਬੜੀ ਖਤਰੇ ਦੀ ਘੰਟੀ ਆ। ਖਤਰੇ ਦੀ ਘੰਟੀ ਤੋਂ ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਇਹ ਸਰਕਾਰ ਤੋੜ ਦੂ ਜਾਂ ਇਹ ਹੋ ਜੂ। ਜਦੋਂ ਰਾਜਤੰਤਰ ਦੇ ਵਿੱਚ ਤੁਹਾਡਾ ਇੰਨਾ ਦਖਲ ਆ, ਇੱਕ ਤਾਂ ਪਹਿਲੀ ਇਹਨਾਂ ਦੀ ਕਮਾਂਡ ਹੈ ਨਹੀਂ ਰਾਜਤੰਤਰ ਤੇ, ਪ੍ਰਸ਼ਾਸਨ ਦੇ ਉੱਤੇ ਸਾਰਾ ਡਾਇਰੈਕਸ਼ਨ ਉਹਨਾਂ ਨੂੰ ਪਤਾ ਨਹੀਂ ਕੀ ਕਰਨਾ ਨਹੀਂ ਕਰਨਾ, ਕਿਹਨੂੰ ਜਵਾਬਦੇਹ ਹੋਣਾ, ਕੋਈ ਦਿੱਲੀ ਵਾਲਾ ਬੈਠਾ, ਕੋਈ ਕਿਤੋਂ ਬੈਠਾ, ਕੋਈ ਕਿਤੋਂ ਬੈਠਾ। ਆ ਬੋਰਡ ਦੀ ਚੇਅਰਮੈਨ ਬਾਹਰੋਂ ਲਾਤੀ ਜੀ, ਉਹ ਅਸਤੀਫਾ ਦੇ ਦਿੱਤੀ ਜੀ। ਰੇਰਾ ਦਾ ਚੇਅਰਮੈਨ ਦਿੱਲੀ ਦਾ ਸਾਬਕਾ ਆਈਏਐਸ ਲਾਤਾ ਜੀ, ਉਹ ਅਸਤੀਫਾ ਦੇ ਗਿਆ ਜੀ। ਮਤਲਬ ਪਹਿਲੀ ਇਹਨਾਂ ਦੀ ਪਕੜ ਹੈ ਵੀ ਜੇ ਗਵਰਨਰ ਦਖਲ ਦੇਣ ਲੱਗ ਗਿਆ ਤਾਂ ਉਹਨਾਂ ਦੀਆਂ ਸਮੱਸਿਆਵਾਂ ਆਉਣਗੀਆਂ। ਇਹ ਨਿਯੁਕਤੀਆਂ ਕਿਉਂ ਨਹੀਂ ਕਰਦੇ ਜੀ ਵਾਈਸ ਚਾਂਸਲਰ ਦੀਆਂ? ਜੇ ਆਪਣੀ ਮਨਪਸੰਦ ਦਾ ਪੈਨਲ ਭੇਜ ਦੇਣ ਤਿੰਨ ਬੰਦਿਆਂ ਦਾ, ਜੇ ਸੰਬੰਧ ਸਿਖਾਵੇਂ ਹੁਣ ਤਿੰਨਾਂ ਚੋਂ ਤੁਸੀਂ ਜਿਹੜੀ ਤੁਹਾਡੀ ਚੋਇਸ ਆ ਫਸਟ ਹੁੰਦੀ ਹੋਆ, ਫਸਟ ਸੈਕੰਡ ਥਰਡ, ਐ ਥੋੜ੍ਹਾ ਵੀ ਤੁਸੀਂ ਸਾਰਾ ਸਿਸਟਮ ਹੀ ਜਾਮ ਕਰਕੇ ਰੱਖ ਦਿਓ ਵੀ ਆਹ ਵੀ ਨਾ ਭੇਜੋ ਉਹਨਾਂ ਨੂੰ, ਆਹ ਵੀ ਨਾ ਭੇਜੋ ਉਹਨਾਂ ਨੂੰ, ਡੀਜੀਪੀ ਦਾ ਪੈਨਲ ਵੀ ਨਾ ਭੇਜੋ, ਵਾਈਸ ਚਾਂਸਲਰ। ਹੁਣ ਯੂਨੀਵਰਸਿਟੀਆਂ ਦੀ ਚੱਲਣ ਕੋਈ ਛੋਟੀ ਗੱਲ ਥੋੜ੍ਹਾ ਹੈ ਜੀ। ਵਾਈਸ ਚਾਂਸਲਰ ਤੋਂ ਬਿਨਾਂ ਜੇ ਇਸ ਤਰ੍ਹਾਂ ਨਾ ਹੁੰਦਾ, ਕਾਲਜਾਂ ਦਾ ਇੰਨਾ ਬੁਰਾ ਹਾਲ ਹੋਇਆ ਪਿਆ, ਐਡੇ ਵੱਡੇ ਵੱਡੇ ਕਾਲਜਾਂ ਨੂੰ ਤੁਸੀਂ ਪ੍ਰਾਈਵੇਟ ਹੱਥਾਂ ਵੱਲ ਧੱਕ ਰਹੇ ਹੋ। ਮਹਿੰਦਰਾ ਕਾਲਜ ਪਟਿਆਲਾ ਹੋਇਆ, ਲੁਧਿਆਣਾ ਹੋਇਆ, ਮਲੇਰਕੋਟਲਾ ਹੋਇਆ, ਅੰਮ੍ਰਿਤਸਰ ਹੋਇਆ, ਪਿਛਲੇ ਦਿਨੀ ਆਈ ਉਹ ਲਿਸਟ ਤੇ ਇੱਕ ਇੱਕ ਪ੍ਰਿੰਸੀਪਲ ਨੂੰ 4-4 5-5 ਕਾਲਜਾਂ ਦੇ ਚਾਰਜ ਦਿੱਤੇ ਹੋਏ ਨੇ। ਸੋ ਇਹ ਬਹੁਤ ਗੰਭੀਰ ਮਸਲਾ। ਪੰਜਾਬ ਆਰਥਿਕ ਤੌਰ ਤੇ ਪਹਿਲੀ ਕੰਗਾਲੀ ਵੱਲ ਹੋਇਆ, ਦਿਵਾਲੀਏਪਣ ਵੱਲ ਹੋਇਆ। ਪ੍ਰਸ਼ਾਸਨਿਕ ਤੌਰ ਤੇ ਜੇ ਆਪਾ ਧਾਪੀ ਬੇਵਿਸ਼ਵਾਸੀ ਪੈ ਗਈ ਤਾਂ ਮਤਲਬ ਜੇ ਪੰਜਾਬ ਦੇ ਵਿੱਚ ਅਰਾਜਕਤਾ ਫੈਲਦੀ ਆ, ਆਪਾ ਧਾਪੀ ਫੈਲਦੀ ਆ, ਇਹ ਸਾਡੇ ਸਮਾਜ ਲਈ ਵੀ ਮੁਲਕ ਲਈ ਵੀ ਇਹ ਕੋਈ ਚੰਗੀ ਗੱਲ ਨਹੀਂ ਹੋਊ, ਜਿਹਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਸਾਰਿਆਂ ਨੂੰ।
ਜੀ ਮਾਲੀ ਸਾਹਿਬ, ਇੱਥੇ ਨਾ ਜੋ ਰਿਪੋਰਟਾਂ ਅਖਬਾਰਾਂ ਦੇ ਵਿੱਚ ਨਸ਼ਰ ਹੋਈਆਂ ਉਹਦੇ ਮੁਤਾਬਕ ਕਹਿੰਦੇ ਰਾਜਪਾਲ ਸਾਹਿਬ ਤਾਂ ਜਿਹੜੀਆਂ ਕੇਂਦਰੀ ਸਕੀਮਾਂ ਨੇ ਤੇ ਉੱਥੋਂ ਜਿਹੜੇ ਫੰਡ ਆਉਂਦੇ ਨੇ ਉਹਨਾਂ ਦੇ ਵੇਰਵੇ ਮੰਗ ਰਹੇ ਨੇ। ਆਲਰੇਡੀ ਫੰਡ ਰੋਕੇ ਹੋਏ ਨੇ, ਉਹਦੇ ਬਾਰੇ ਤਾਂ ਕੋਈ ਗੱਲ ਨਹੀਂ ਤੁਰ ਰਹੀ, ਪਰ ਇਸ ਮਾਮਲੇ ਦੇ ਵਿੱਚ ਹੁਣ ਜੇ ਉਹ ਕੇਂਦਰੀ ਸਕੀਮਾਂ ਤੇ ਫੰਡਾਂ ਦੀ ਜਾਣਕਾਰੀ ਮੰਗ ਰਹੇ ਨੇ ਤਾਂ ਉਹਦੇ ਤੇ ਇਤਰਾਜ਼ ਕਿਉਂ? ਦੂਜੀ ਗੱਲ ਇਹ ਹੈ, ਕਹਿੰਦੇ ਕਿ ਪੰਜਾਬ ਸਰਕਾਰ ਕੋਈ ਵੀ ਇਹੋ ਜਿਹਾ ਕਦਮ ਪਹਿਲ ਕਦਮੀ ਮਤਲਬ ਨਹੀਂ ਕਰਨਾ ਚਾਹੁੰਦੀ ਕਿ ਕੋਈ ਵਿਵਾਦ ਖੜਾ ਹੋਵੇ। ਜੇ ਪੰਜਾਬ ਸਰਕਾਰ ਇਹ ਤੇ ਨਜ਼ਰ ਰੱਖ ਰਹੀ ਆ ਤੇ ਉਹ ਚੁੱਪੀ ਦਾ ਕਾਰਨ ਕੀ ਹੈ? ਜਿਵੇਂ ਕਹਿੰਦੇ ਕਿ ਪਹਿਲੇ ਬੁੱਲੇ ਹੀ ਤੁਸੀਂ ਜੇ ਇੱਕ ਵਾਰੀ ਜਿਵੇਂ ਬਨਵਾਰੀ ਲਾਲ ਪੁਰੋਹਿਤ ਹੋਰਾਂ ਨਾਲ ਤੁਹਾਨੂੰ Supreme Court ਤੱਕ ਜਾਣਾ ਪਿਆ, ਉਹ ਪੰਜਾਬ ਦੇ ਖਜ਼ਾਨੇ 'ਚੋਂ ਹੀ ਪੈਸਾ ਲੱਗਿਆ, ਤੇ ਤੁਸੀਂ ਪਹਿਲੇ ਬੁੱਲੇ ਹੀ ਉਹਦਾ ਵਿਰੋਧ ਕਿਉਂ ਨਹੀਂ ਕਰ ਰਹੇ ਜਾਂ ਉਹਨੂੰ ਚੁੱਪ ਕਰਕੇ ਤੁਸੀਂ ਵੇਖ ਕੇ ਰਹੇ ਹੋ? ਇਹ ਵੀ ਤਾਂ ਬਹੁਤ ਵੱਡੇ ਸਵਾਲ ਨੇ। ਕੇਂਦਰੀ ਫੰਡਾਂ ਦੀ ਗੱਲ ਸ਼ੁਰੂ ਕਰਿਓ।
ਦੇਖੋ, ਪਹਿਲੀ ਗੱਲ ਇਹ ਆ, ਕੇਂਦਰ ਦਾ ਮਾਲਕ ਕੋਈ ਗਵਰਨਰ ਥੋੜ੍ਹਾ ਆ ਕੇਂਦਰੀ ਸਕੀਮਾਂ ਦਾ, ਪੰਜਾਬ ਆ ਨਾ ਜੀ। ਉਹ ਜਾਣਕਾਰੀ ਹਾਸਲ ਕਰਨੀ ਆ ਗਵਰਨਰ ਨੇ, ਉਹ ਮੁੱਖ ਮੰਤਰੀ ਨੂੰ ਲਿਖੇ। ਮੁੱਖ ਮੰਤਰੀ ਨੂੰ ਗਡਕਰੀ ਨੇ ਵੀ ਚਿੱਠੀ ਲਿਖੀ ਆ, ਉਹਦਾ ਜਵਾਬ ਦਿੱਤਾ ਮੁੱਖ ਮੰਤਰੀ ਨੇ, ਤੁਸੀਂ ਕਿਸੇ ਨਾਲ ਸਹਿਮਤ ਹੋ, ਸਹਿਮਤ ਹੋ।
ਹੂੰ
ਉਹਦਾ ਇਹ ਕੋਈ ਅਧਿਕਾਰ ਨਹੀਂ ਵੀ ਅਧਿਕਾਰੀਆਂ ਦੀ ਮੀਟਿੰਗ ਸੱਦ ਕੇ ਉਹਨਾਂ ਤੋਂ ਜਾਣਕਾਰੀ ਲਵੇ ਉਹ।
ਹੂੰ
ਠੀਕ ਆ, ਜੇ ਉਹਦੇ ਕੋਲ ਕੋਈ ਵੀ ਸ਼ਿਕਾਇਤ ਆਉਂਦੀ ਆ, ਉਹ ਮੁੱਖ ਮੰਤਰੀ ਨੂੰ ਕਹਿ ਸਕਦਾ ਵੀ ਇਹਦੇ ਬਾਰੇ ਕੀ ਕਾਰਵਾਈ, ਜਾਣਕਾਰੀ ਲੈ ਸਕਦਾ। ਉਹਦਾ ਅਧਿਕਾਰ ਸਿਰਫ ਜਾਣਕਾਰੀ ਲੈਣ ਦਾ, ਮੁੱਖ ਮੰਤਰੀ ਦਾ ਅਧਿਕਾਰ ਆ, ਫਰਜ਼ ਆ ਕਿ ਉਹਨਾਂ ਨੂੰ ਜਾਣਕਾਰੀ ਦੇਵੇ। ਇਹ ਤਾਂ ਤੁਸੀਂ ਦੇਖੋ, delhi ਦੇ ਵਿੱਚ ਵੀ ਇਹ ਸਵਾਲ ਉੱਠਦਾ ਵੀ ਪ੍ਰਧਾਨ ਮੰਤਰੀ ਵਿਦੇਸ਼ੀ ਦੌਰਿਆਂ ਤੇ ਜਾਂਦਾ, ਮਨਮੋਹਨ ਸਿੰਘ ਜਦੋਂ ਜਾਂਦਾ ਸੀ, ਆਉਂਦਾ ਸੀ, ਰਾਸ਼ਟਰਪਤੀ ਨੂੰ ਮਿਲ ਕੇ ਦੱਸਦਾ ਸੀ ਕਿਹੜੇ ਦੇਸ਼ ਨਾਲ ਸਾਡੀਆਂ ਕੀ ਸਮੱਸਿਆਵਾਂ ਨੇ, ਜਾਣਕਾਰੀ ਦਿੰਦਾ ਸੀ। ਮੋਦੀ ਨੇ ਵੀ ਉੱਥੋਂ ਝੱਗਾ ਚੱਕਿਆ ਹੋਇਆ।
ਹੂੰ
ਮਤਲਬ ਇਹ ਬੜਾ ਉਲਝਿਆ ਹੋਇਆ ਮਾਮਲਾ। ਗਵਰਨਰ ਨੂੰ ਕੋਈ ਅਧਿਕਾਰ ਨਹੀਂ, ਗਵਰਨਰ ਸਾਹਮਣੇ ਕੋਈ ਸਮੱਸਿਆ ਆਉਂਦੀ ਆ, ਉਹ ਮੁੱਖ ਮੰਤਰੀ ਨੂੰ ਪੁੱਛੇ, ਮੁੱਖ ਮੰਤਰੀ ਨੂੰ ਚਿੱਠੀ ਲਿਖੇ। ਤੁਹਾਡੇ ਸਾਹਮਣੇ ਆ, ਜਦੋਂ ਕੈਪਟਨ ਅਮਰਿੰਦਰ ਸੀ, ਉਹ ਇੱਕ ਵਾਰ ਇਹੀ ਜਿਹੀ ਇੱਕ ਗੱਲ ਆਈ ਸੀ, ਉਹਨੇ ਕਿਹਾ ਸੀ ਮੇਰਾ ਕੋਈ ਅਫਸਰ ਕਿਸੇ ਗੱਲ ਲਈ ਜ਼ਿੰਮੇਵਾਰ ਨਹੀਂ, ਪੰਜਾਬ 'ਚ ਜੋ ਵੀ ਗਲਤ ਠੀਕ ਹੁੰਦਾ ਮੈਂ ਜ਼ਿੰਮੇਵਾਰ ਹਾਂ, ਮੈਂ ਜਵਾਬਦੇਹ ਹਾਂ, ਮੇਰੇ ਤੋਂ ਪੁੱਛੋ ਕਿਹੜੀ ਗੱਲ ਤੁਸੀਂ ਪੁੱਛਣੀ ਹੈ।
ਹੂੰ
ਉਹਦਾ ਪ੍ਰਸ਼ਾਸਨ 'ਚ ਸਿੱਧਾ ਦਖਲ ਦੇਣ ਦਾ ਕੋਈ ਅਧਿਕਾਰ ਹੀ ਨਹੀਂ।
ਹੂੰ
ਦੌਰੇ ਕਰਨ ਦਾ ਕੀ ਮਤਲਬ ਹੈ ਜੀ ਸਰਹੱਦੀ ਹਲਕਿਆਂ ਦੇ ਦੌਰੇ ਕਰਨ ਦਾ?
ਹੂੰ
ਫਿਰ ਦੌਰੇ ਕਰਦੇ ਹੋ ਤੁਸੀਂ, ਬਿਆਨਬਾਜ਼ੀ ਕਰਦੇ ਹੋ, ਸਟੇਟ ਦੇ ਉਲਟ ਕਰਦੇ ਹੋ, ਉਹਦੀ ਨੀਤੀ ਦੇ ਉਲਟ ਕਰਦੇ ਹੋ। ਮੈਂ ਪੂਰੀ ਤਰ੍ਹਾਂ ਆਲੋਚਕ ਆ ਭਗਵੰਤ ਮਾਨ ਸਰਕਾਰ ਦਾ, ਪਰ ਗਵਰਨਰ ਨੂੰ ਕੋਈ ਹੱਕ ਨਹੀਂ ਹੈ ਉਹ ਜੋ ਦਖਲ ਦੇ ਰਿਹਾ ਸਰਕਾਰ ਦੇ ਵਿੱਚ।
ਹੂੰ ਜੀ। ਅੱਛਾ ਮਾਲੀ ਸਾਹਿਬ, ਹੁਣ ਅਗਲੀ ਗੱਲ ਇਹ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਜਿਹੜੀ ਗਡਕਰੀ ਸਾਹਿਬ ਨੂੰ ਚਿੱਠੀ ਦਾ ਜਵਾਬ ਭੇਜਿਆ, ਉਹਨੂੰ ਲੈ ਕੇ ਵੀ ਬੜਾ ਕਿ ਜੀ ਬੜੀ ਠੋਕ ਕੇ ਚਿੱਠੀ ਲਿਖੀ ਹੈ ਜੀ। ਅਸੀਂ ਜੋ ਮਤਲਬ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਪੱਖ ਰੱਖਿਆ ਪੰਜਾਬ ਦਾ ਜਾਂ ਕਿਸਾਨਾਂ ਦਾ ਰੱਖਿਆ, ਕੀ ਵਾਕਈ ਮੰਨੀਏ ਉਹਦੇ ਵਿੱਚ ਕਿਸਾਨਾਂ ਪ੍ਰਤੀ ਜਾਂ ਪੰਜਾਬ ਪ੍ਰਤੀ ਕੋਈ ਉਹੋ ਜਿਹੇ ਰਵੱਈਏ ਦੇ ਨਾਲ ਜਾਂ ਮਤਲਬ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕੋਈ ਗੱਲ ਉਹਨਾਂ ਨੇ ਜਿਵੇਂ ਅੱਗੇ ਵਧਾਈ ਹੈ ਕਿ ਜੀ ਤੁਸੀਂ ਮੁਆਵਜ਼ਾ ਨਹੀਂ ਦੇ ਰਹੇ, ਲਾਅ ਐਂਡ ਆਰਡਰ ਦੀ ਕੋਈ ਗੱਲ ਨਹੀਂ, ਇੱਥੇ ਅਸੀਂ ਪੈਟਰੋਲਿੰਗ ਵਧਾ ਰਹੇ ਹਾਂ, ਉਹ ਕੁਝ ਨਿੱਜੀ ਮਸਲੇ ਨੇ, ਕੁਝ ਲੈਣ ਦੇਣ ਦੇ ਮਸਲੇ ਨੇ, ਇਸ ਕਰਕੇ ਉੱਥੇ ਇਹ ਗੱਲ ਵਧੀ ਆ। ਜਦੋਂ ਕੇਂਦਰ ਸਰਕਾਰ ਲਗਾਤਾਰ ਮਤਲਬ ਕਹਿ ਲਓ ਕੇਂਦਰੀ ਮੰਤਰੀ ਲਗਾਤਾਰ ਪ੍ਰੋਜੈਕਟਾਂ ਨੂੰ ਲੈ ਕੇ ਸਵਾਲ ਚੁੱਕਦੇ ਨੇ, ਪੰਜਾਬ 'ਚ ਜ਼ਮੀਨਾਂ ਦਾ ਰੌਲਾ ਆ, ਕਿਸਾਨਾਂ ਨੂੰ ਉਹ ਮੁਆਵਜ਼ਾ ਨਹੀਂ ਮਿਲਦਾ, ਤਾਂ ਉੱਥੇ ਅਸੀਂ ਪੰਜਾਬ ਸਰਕਾਰ ਦੇ ਸਟੈਂਡ ਨੂੰ ਕਿਵੇਂ ਸਮਝੀਏ ਕਿ ਇਹ ਨੌਬਤ ਕਿਉਂ ਆਈ ਕਿ ਕੇਂਦਰੀ ਮੰਤਰੀ ਨੂੰ ਇਹਨਾਂ ਨੂੰ ਚੇਤਾਵਨੀ ਪੱਤਰ ਲਿਖਣਾ ਪਿਆ?
ਪਹਿਲੀ ਗੱਲ ਤਾਂ ਇਹ ਹੈ ਜੀ, ਜਦੋਂ ਪੰਜਾਬ ਦੇ ਵਿੱਚ ਜ਼ਮੀਨਾਂ ਅਕਵਾਇਰ ਹੁੰਦੀਆਂ ਨੇ, ਉਹ ਜਿਹੜਾ ਕੇਂਦਰੀ ਕਾਨੂੰਨ ਬਣਿਆ ਹੋਇਆ ਉਹਦੇ ਅਨੁਸਾਰ ਕਿਉਂ ਨਹੀਂ ਹੋ ਰਹੀਆਂ?
ਬਿਲਕੁਲ ਸਹੀ।
ਜਿਹਦੇ ਵਿੱਚ ਸਪਸ਼ਟ ਲਿਖਿਆ ਹੋਇਆ 3 ਜਾਂ 4 ਗੁਣਾ ਵੱਧ ਮੁਆਵਜ਼ਾ ਦੇਣਾ ਜਿਹੜਾ ਡੀਸੀ ਰੇਟ ਆ ਉਹਦੇ ਨਾਲੋਂ, ਫਿਰ ਉਜਾੜਾ ਭੱਤਾ ਦੇਣਾ, ਹਾਂਜੀ, ਫਿਰ ਹੋਰ ਉਹ ਕਾਨੂੰਨ ਆ ਜਿਹੜਾ ਉਹਦੇ ਅਨੁਸਾਰ ਉਹ ਕਰੋ ਤੁਸੀਂ। ਦੂਜੀ ਗੱਲ, ਪੰਜਾਬ ਦੀ ਜ਼ਮੀਨ ਆ, ਇਹਦੀ ਉਪਜਾਊ ਸ਼ਕਤੀ ਕਿੰਨੀ ਆ? ਤੁਸੀਂ ਕਹੋ ਜੀ ਅਸੀਂ ਕੇਰਲਾ 'ਚ ਇੰਨੇ ਪੈਸੇ ਦਿੰਦੇ ਹਾਂ, ਉੜੀਸਾ 'ਚ ਇੰਨੇ ਦਿੰਦੇ ਹਾਂ, ਪੰਜਾਬ 'ਚ ਪੰਜਾਬ ਪੰਜਾਬ ਆ। ਪੰਜਾਬ 'ਚ ਲੋਕਾਂ ਨੂੰ ਬਾਦਲ ਸਰਕਾਰ ਵੇਲੇ ਇੱਕ ਸਿਸਟਮ ਬਣਿਆ ਸੀ, ਉਸ ਤੋਂ ਬਾਅਦ ਕੇਂਦਰੀ ਸਰਕਾਰ ਨੇ ਵੀ ਜਿਹੜਾ ਮਨਮੋਹਨ ਸਿੰਘ ਨੇ ਕਾਨੂੰਨ ਬਣਾਇਆ ਸੀ ਉਹ 'ਚ ਸੋਧ ਕਰਨ ਦੀ ਵੀ ਗੱਲ ਕੋਸ਼ਿਸ਼ ਕੀਤੀ ਸੀ ਮੋਦੀ ਸਰਕਾਰ ਨੇ। ਕਈ ਇਹਨਾਂ ਦੀਆਂ ਆਪਣੀਆਂ ਸਰਕਾਰਾਂ ਨੇ, ਉਹਨਾਂ ਨੇ ਉਹ ਸੋਧ ਕਰ ਲਈ ਵੀ ਅਸੀਂ ਆਪਦੇ ਸਟੇਟ ਦੇ ਵਿੱਚ ਇਸ ਤਰ੍ਹਾਂ ਲਾਗੂ ਕਰਾਂਗੇ। ਬਹੁਤ ਸਾਫ਼ ਤੇ ਸਪਸ਼ਟ ਸਟੈਂਡ ਲਵੇ ਮਾਨ ਸਰਕਾਰ ਕਿ ਪੰਜਾਬ ਦੀਆਂ ਜ਼ਮੀਨਾਂ ਇਹ ਆਉਣੇ ਪੌਣੇ ਭਾਅ ਨਹੀਂ ਇਸ ਤਰ੍ਹਾਂ ਦੀਆਂ ਜਾਣਗੀਆਂ, ਇਹ ਕਾਨੂੰਨ ਦੇ ਅਨੁਸਾਰ ਜਾਣਗੀਆਂ ਤੇ ਕਿਸਾਨਾਂ ਨੂੰ ਉਹਨਾਂ ਦਾ ਜੋ ਮੁੱਲ ਬਣਦਾ ਕਾਨੂੰਨ ਦੇ ਅਨੁਸਾਰ, ਜੋ ਮਾਰਕੀਟ ਰੇਟ ਆ, ਉਹਦੇ ਨਾਲੋਂ ਆਹ ਆਹ ਚੀਜ਼ਾਂ ਨਾਲ ਐਕਸਟਰਾ ਉਹਨਾਂ ਨੂੰ ਮਿਲਣਗੀਆਂ। ਕਿਸੇ ਦਾ ਖੇਤ ਆ ਜਿਹੜਾ ਬਚਾਓ ਵੱਢ ਦਿੰਦੇ ਹੋ ਤੁਸੀਂ, ਅੱਧਾ ਉੱਧਰ ਜਾਂਦਾ ਅੱਧਾ ਉੱਧਰ ਜਾਂਦਾ, ਤੇ 200-200 ਕਿਲੋਮੀਟਰ ਤੱਕ ਤੁਸੀਂ ਸੜਕ ਕ੍ਰਾਸ ਨਹੀਂ ਕਰ ਸਕਦੇ। ਉਹ ਪੂਰਾ ਅਸੈਸਮੈਂਟ ਆ ਜਿਹੜੀ ਨੁਕਸਾਨ ਦੀ, ਉਹਦੀ ਖਾਤਰ ਪੰਜਾਬ ਸਰਕਾਰ ਪੋਜੀਸ਼ਨ ਲਵੇ, ਪੋਜੀਸ਼ਨ ਲੈ ਕੇ ਫਿਰ ਕੇਂਦਰ ਸਰਕਾਰ ਨੂੰ ਰੱਖੇ। ਇਹਨਾਂ ਦਾ ਅੱਜ ਚੱਲ ਸੋ ਚੱਲ ਜੋ ਹੋਈ ਜਾਂਦਾ ਹੋਈ ਜਾਣ ਦੋ, ਇਹਨਾਂ ਦਾ ਆਪਦਾ ਸਰਗਰਮ ਦਖਲ ਕਿੱਥੇ ਹੈ ਜੀ? ਕਿਸਾਨ ਤਾਂ ਮੈਂ ਇੱਕ ਟੀਵੀ ਸ਼ੋਅ ਦੇਖ ਰਿਹਾ ਸੀ, ਉਹ ਕਹਿੰਦੇ ਸਵਾਲ ਤੇ ਇਹ ਵੀ ਕਬਜ਼ਾ ਤਾਂ ਸਭ ਤੋਂ ਲਈ ਬੈਠੇ ਨੇ ਜ਼ਮੀਨਾਂ ਦਾ, ਸਾਨੂੰ ਮੁਆਵਜ਼ਾ ਨਹੀਂ ਦੇ ਰਹੇ। ਜੋ ਬਣਦਾ ਇੱਕ ਥਾਂ ਤੇ ਉਹੀ ਮੁਆਵਜ਼ਾ 1 ਕਰੋੜ ਰੁਪਇਆ, ਇੱਕ ਥਾਂ ਤੇ ਤੁਸੀਂ 20 ਲੱਖ ਰੁਪਇਆ ਏਕੜ ਦਿੰਦੇ ਹੋ। ਅੱਜ ਭਗਵੰਤ ਮਾਨ ਨੇ ਕਿਹਾ ਅਸੀਂ ਕਹਿੰਦੇ 55 ਲੱਖ ਏਕੜ ਤੋਂ, ਉਹ ਕਹਿੰਦੇ 50 ਲੱਖ ਏਕੜ ਦੇਣਾ। ਹੁਣ ਤੁਸੀਂ 55 ਕਾਹਦੇ ਆਧਾਰ ਤੇ ਕਹਿੰਦੇ ਹੋ? ਸਾਫ਼ ਤੇ ਸਪਸ਼ਟ ਪੋਜੀਸ਼ਨ ਨਹੀਂ ਲੈਂਦੇ ਜਦੋਂ ਤੁਸੀਂ ਕਾਨੂੰਨੀ ਤੇ ਸਿਆਸੀ, ਉਹ ਇਸ ਕਰਕੇ ਫਿਰ ਇਹੋ ਜਿਹੇ ਮਸਲੇ ਉਲਝ ਲੈਂਦੇ ਤੇ ਦੂਜੇ ਨੂੰ ਮੌਕਾ ਵੀ ਮਿਲਦਾ। ਅਮਨ ਕਾਨੂੰਨ ਦਾ ਮਸਲਾ ਕਿਤੇ ਵੀ ਹੋ ਸਕਦਾ, ਘਟਨਾ ਹੋ ਸਕਦੀ ਆ। ਇਹਨਾਂ ਨੇ ਦੋ ਘਟਨਾਵਾਂ ਜਿਹੜੀਆਂ ਦੱਸੀਆਂ ਉਹਦਾ ਜਵਾਬ ਦਿੱਤਾ ਮੁੱਖ ਮੰਤਰੀ ਨੇ, ਪਰ ਉਹ ਤਾਂ ਅਗਲੇ ਤੇ ਬਣਾ ਰਹੇ ਨੇ ਨਾ ਜੀ ਇੰਨੇ ਪ੍ਰੋਜੈਕਟ ਰੱਦ ਕਰਤੇ ਜੀ, ਇੰਨੇ ਹੋਰ ਰੱਦ ਕਰ ਦਾਂਗੇ। ਇਹ ਬਾਂਹ ਮਰੋੜਨ ਵਾਲੀ ਸਿਆਸਤ ਆ, ਕਿਵੇਂ ਰੱਦ ਕਰ ਦੇਣਗੇ ਜੀ? ਜੇ ਪ੍ਰੋਜੈਕਟ ਪੰਜਾਬ ਦੇ ਰੱਦ ਹੁੰਦੇ ਨੇ, ਭਾਰਤਮਾਲਾ ਪ੍ਰੋਜੈਕਟ ਦੀ ਫੂਕ ਨਿਕਲ ਜੂ ਇਹਨਾਂ ਦੀ ਸਾਰੀ। ਜੇ ਪੰਜਾਬ ਸਰਕਾਰ ਕੋਲੇ ਪੈਸੇ ਨਹੀਂ ਹੈ, ਆਰਥਿਕ ਤੌਰ ਤੇ ਤੰਗੀ ਆ, ਜੇ ਤੁਸੀਂ ਬਿਹਾਰ ਨੂੰ ਦਿੰਦੇ ਹੋ ਪੈਕੇਜ, ਜੇ ਤੁਸੀਂ ਆਂਧਰਾ ਪ੍ਰਦੇਸ਼ ਨੂੰ ਪੈਕੇਜ ਦਿੰਦੇ ਹੋ, ਪੰਜਾਬ ਸਰਕਾਰ ਨੂੰ ਪੈਕੇਜ ਦਿਓ। ਜੇ ਤੁਹਾਨੂੰ ਭਾਰਤਮਾਲਾ ਪ੍ਰੋਜੈਕਟ ਲਈ ਜ਼ਮੀਨ ਦੀ ਲੋੜ ਆ, ਪੰਜਾਬ ਸਰਕਾਰ ਦੀ ਕੋਈ ਸਮੱਸਿਆ, ਉਹਨੂੰ ਦੂਰ ਕਰੋ। ਤੁਸੀਂ ਸਮੱਸਿਆ ਬੁਲਾ ਕੇ ਗੱਲ ਕਰਕੇ ਸਮਝਣ ਦੀ ਥਾਂ, ਮਸਲਾ ਹੱਲ ਕਰਨ ਦੀ ਥਾਂ ਤੁਸੀਂ ਬਾਂਹ ਮਰੋੜਨ ਵਾਲੀ ਸਿਆਸਤ ਆ ਜਿਹੜੀ ਉਹ ਕਰ ਰਹੇ ਹੋ। ਹੁਣ ਮੁੱਖ ਮੰਤਰੀ ਨੇ ਵੀ ਇਹੀ ਜਿਹੜੀ ਤੁਸੀਂ ਕਹੇ ਕਿਸਾਨਾਂ ਦੀ ਮੀਟਿੰਗ ਸੱਦੀ ਹੈ, ਹੁਣ ਪਤਾ ਨਹੀਂ ਕਿਹੜੇ ਕਿਸਾਨਾਂ ਦੀ ਮੀਟਿੰਗ ਸੱਦੀ ਹੋਈ ਇਹਨੇ, ਕਿਉਂਕਿ ਪਹਿਲਾਂ ਤਾਂ ਹੁਣ ਤੱਕ ਤਾਂ ਆਪਾਂ ਦੇਖਿਆ ਨਾ ਜੀ, ਦੋ ਨੂੰ ਛੱਡਤਾ, ਦੋ ਨੂੰ ਬੁਲਾ ਲਿਆ, ਦੋ ਨੂੰ ਛੱਡਤਾ, ਦੋ ਨੂੰ ਬੁਲਾ ਲਿਆ। ਤੇ ਕਿਸਾਨ ਜਥੇਬੰਦੀਆਂ ਅਕਵਾਇਰ ਕਰਨ ਦਾ ਜੋ ਮੇਰੇ ਧਿਆਨ ਚ ਆ, ਐ ਨਹੀਂ ਵੀ ਕਿਤੇ ਜਥੇਬੰਦੀਆਂ ਨੇ ਮੋਰਚਾ ਲਾ ਰੱਖਿਆ ਵੀ ਅਸੀਂ ਜ਼ਮੀਨ ਅਕਵਾਇਰ ਨਹੀਂ ਹੋਣ ਦੇਣੀ। ਉਹ ਕਹਿੰਦੇ ਵਾਜਬ ਮੁੱਲ ਲੈਣਾ ਸੀ, ਤੇ ਵਾਜਬ ਮੁੱਲ ਲੈਣਾ ਹੱਕ ਬਣਦਾ ਜੀ ਉਹਨਾਂ ਦਾ।
ਬਿਲਕੁਲ। ਮੇਰਾ ਆਖਰੀ ਸਵਾਲ ਹੁਣ ਇਹ ਹੈ ਕਿ ਗਵਰਨਰ ਸਾਹਿਬ ਪੰਜਾਬ ਪ੍ਰਤੀ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਸੁਹਿਰਦ ਹਾਂ, ਅਸੀਂ ਪੰਜਾਬ ਬਾਰੇ ਸੋਚ ਰਹੇ ਹਾਂ। bjp ਵਾਲੇ ਇਹਦੇ ਤੇ ਚੁੱਪ ਕਰੀ ਬੈਠੇ ਨੇ, ਜਿਹੜੇ ਕਹਿੰਦੇ ਕਿ ਅਸੀਂ ਪੰਜਾਬ ਨੂੰ ਪੰਜਾਬ ਦੇ ਅਧਿਕਾਰ ਲੈ ਕੇ ਦੇਵਾਂਗੇ, 27 ਚ ਸਾਡੀ ਸਰਕਾਰ ਬਣਾ ਦਿਓ। ਸਵਾਲ ਮੁੱਖ ਮੰਤਰੀ ਤੇ ਫਿਰ ਉੱਠ ਰਹੇ ਨੇ ਕਿ ਮੁੱਖ ਮੰਤਰੀ ਸਾਹਿਬ ਜੋ ਕੰਮ ਚੰਡੀਗੜ੍ਹ ਤੋਂ ਬਹਿ ਕੇ ਜਾਂ ਪੰਜਾਬ ਦੇ ਵਿੱਚ ਇਹ ਕਹਿੰਦੇ ਸੀ ਕਿ ਲੋਕਾਂ 'ਚ ਅਸੀਂ ਵਿਚਰਨਾ, ਉਹ ਹੋ ਸਕਦੇ ਨੇ। ਉਹ ਤੁਸੀਂ ਸਰਕਾਰ ਦਰ ਦਰ ਤੇ ਪਹੁੰਚੀ ਹੋਈ ਹੈ, ਸਰਕਾਰ ਜਲੰਧਰ ਦੇ ਵਿੱਚ ਬੈਠੀ ਹੈ, ਉੱਥੇ ਬੈਠ ਕੇ ਤੁਸੀਂ ਸਰਕਾਰ ਚਲਾ ਰਹੇ ਹੋ, ਉੱਥੇ ਬੈਠ ਕੇ ਦੋ ਦੋ ਥਾਵਾਂ ਦੇ ਉੱਤੇ ਤੁਹਾਡਾ ਮਤਲਬ ਕਿ ਪੂਰਾ ਐਨ ਜਿਸ ਤਰੀਕੇ ਨਾਲ ਲੋਕਾਂ ਨੂੰ ਮਿਲਣਾ, ਕੋਲ ਬਹਿ ਕੇ ਮੁਸ਼ਕਲਾਂ ਹੱਲ ਕਰਨਾ, ਬਾਕੀ ਪੰਜਾਬ ਦੀਆਂ ਮੁਸ਼ਕਲਾਂ ਉਵੇਂ ਜਿਵੇਂ ਖੜੀਆਂ ਨੇ, ਜਿਹੜੇ ਸਵਾਲ ਲਗਾਤਾਰ ਉੱਭਰਦੇ ਨੇ। ਹੁਣ ਮੁੱਖ ਮੰਤਰੀ ਸਾਹਿਬ ਦੇ ਆਪਣੇ ਸਟੈਂਡ ਨੂੰ ਅਸੀਂ ਕਿਵੇਂ ਸਮਝੀਏ ਕਿ ਉਹ ਕਿਵੇਂ ਕਦੇ ਉਧਰਲੇ ਦਰ ਕਦੇ ਉਧਰਲੇ ਦਰ, ਜਿਹੜਾ ਕੰਮ ਕਰਨ ਵਾਲਾ, ਮਤਲਬ ਕਦੇ ਹਰਿਆਣੇ ਦੇ ਵਿੱਚ ਰੈਲੀਆਂ ਦੇ ਉੱਤੇ ਚੰਗਾ ਪੈਸਾ ਲੱਗ ਰਿਹਾ, ਉਹ ਵੀ ਸਵਾਲ ਬਹੁਤ ਸਾਰੇ ਉੱਭਰ ਕੇ ਸਾਹਮਣੇ ਆਉਂਦੇ ਨੇ। ਫਿਰ ਅਸੀਂ ਗਵਰਨਰ ਸਾਹਿਬ ਦੇ ਉੱਤੇ ਸਵਾਲ ਕਹਿੰਦੇ ਚੁੱਕਣ ਦੀ ਲੋੜ ਹੀ ਨਹੀਂ ਜਦੋਂ ਆਪਣਾ ਹੀ ਘਰ ਇਦਾਂ ਦਾ ਹੋਵੇ।
ਦੇਖੋ, ਸਮੱਸਿਆਵਾਂ ਹੈਗੀਆਂ ਨੇ, ਮੁੱਖ ਮੰਤਰੀ ਟੱਲੇਬਾਜ਼ ਆ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ। ਪਹਿਲਾਂ ਇਹ ਕਹਿੰਦਾ ਸੀ ਸਰਕਾਰ ਪਿੰਡਾਂ ਤੋਂ ਚੱਲੂ, ਗਲੀਆਂ ਮੁਹੱਲਿਆਂ ਚੋਂ ਚੱਲੂ। ਫੇਰ ਕਹਿੰਦਾ ਸੀ ਡੀਸੀ ਦਰਬਾਰ ਲਾਇਆ ਕਰਨਗੇ, ਐਸਡੀਐਮ ਦਰਬਾਰ ਲਾਇਆ ਕਰਨਗੇ। ਫੇਰ ਕਹਿੰਦਾ ਸੀ ਹਰ ਜ਼ਿਲ੍ਹੇ 'ਚ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ। ਫੇਰ ਕਹਿੰਦਾ ਸੀ ਸ਼ਹਿਰਾਂ 'ਚ ਮੰਤਰੀ ਮੰਡਲ ਦੀਆਂ ਮੀਟਿੰਗਾਂ ਹੋਣਗੀਆਂ। ਫੇਰ ਹੁਣ ਕਹਿੰਦਾ ਜਲੰਧਰ ਮੈਂ ਹਫ਼ਤੇ 'ਚ 2 ਦਿਨ ਰਿਹਾ ਕਰੂੰ। ਸਰਕਾਰ ਜਲੰਧਰੋਂ ਚੱਲੂ, ਸਰਕਾਰ ਚੰਡੀਗੜ੍ਹੋਂ ਚੱਲੂ? ਜਿਹੜਾ ਸੈਕਟਰੀਏਟ ਬਣਿਆ, ਸਾਰਾ ਸਿਸਟਮ ਬਣਿਆ, ਇੱਥੇ ਸੋਚਣ ਦਾ ਵਿਚਾਰਨ ਦਾ ਬਣਿਆ, ਉੱਥੇ ਬੈਠਣ ਲਈ ਟਾਈਮ ਕੱਢੋ ਨਾ ਤੁਸੀਂ। ਦੱਸੋ ਨਾ ਸਮੱਸਿਆਵਾਂ। ਜੇ ਤੁਹਾਡੀ 6 ਮਹੀਨੇ ਬਾਅਦ ਮੀਟਿੰਗ ਹੁੰਦੀ ਹੈ ਮੰਤਰੀ ਮੰਡਲ ਦੀ, ਕਿਹੜੇ ਫੈਸਲੇ ਲਏ ਨੇ ਜੀ ਮੰਤਰੀ ਮੰਡਲ ਨੇ? 3 ਦਿਨਾਂ ਦਾ ਬਜਟ ਇਜਲਾਸ ਸੱਦ ਲਿਆ। ਫਿਰ ਆਪਣਾ ਤੇ ਜਿਹੜੇ ਅੱਗ ਬੁਝਾਊ ਨੇ ਉਹਦੇ ਵਿੱਚ ਕੁੜੀਆਂ ਨੂੰ ਇੱਕ ਰਿਆਇਤ ਦੇਤੀ, ਜਿਹੜੇ ਮਤਲਬ ਲੂਲੇ ਲੰਗੜੇ ਜਾਂ ਉਸ ਤਰ੍ਹਾਂ ਦੇ ਬੱਚੇ ਨੇ ਉਹਨਾਂ ਖਾਤਰ ਕੁਛ ਰਿਆਇਤ ਦੀ ਗੱਲ ਕੀਤੀ ਆ। ਜਿਹੜੇ ਵੱਡੇ ਮਸਲੇ ਪਏ ਨੇ ਉਹਨਾਂ ਨੂੰ ਕਦੋਂ ਵਿਚਾਰਿਆ ਜੀ? ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਂਗੇ, ਥਰਮਲ ਪਲਾਂਟਾਂ ਨਾਲ ਜਿਹੜੇ ਸਮਝੌਤੇ ਕੀਤੇ ਨੇ ਮਹਿੰਗੀ ਬਿਜਲੀ ਖਰੀਦਣ ਦੇ, ਬਿਨਾਂ ਬਿਜਲੀ ਵਰਤੇ ਪੈਸੇ ਦੇਣ ਦੇ, ਉਹਨਾਂ ਨੂੰ ਮੁੜ ਵਿਚਾਰਾਂਗੇ। ਗੋਇੰਦਵਾਲ ਪ੍ਰੋਜੈਕਟ ਆ ਜਿਹੜਾ ਕਹਿੰਦੇ ਸੀ ਉਹ ਸਾਡੇ ਇਹਦੇ ਵਿੱਚ ਵਾਧਾ ਕਰੂ ਜੀ। ਹੁਣ ਨਵਾਂ ਤਰੀਕਾ ਲੱਭ ਲਿਆ, ਸਾਰੇ ਪੰਜਾਬ ਸੁਨੇਹਾ ਚਲਿਆ ਜਾਂਦਾ, ਸੌਰੀ 3 ਘੰਟੇ ਲਈ ਤੁਹਾਡੇ ਡਿਸਟਰਬ ਰਹਿ ਰਹੀ ਹੈ ਬਿਜਲੀ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਫਾਲਟ ਦੂਰ ਕਰਨ ਦੀ। ਸਾਰੇ ਪੰਜਾਬ 'ਚ ਰੋਜ਼ ਸੁਨੇਹੇ ਜਾਈ ਜਾਂਦੇ ਨੇ, ਕੱਟ ਲਾਉਣ ਦਾ ਇੱਕ ਨਵਾਂ ਤਰੀਕਾ ਲੱਭ ਲਿਆ। ਸੋ ਇਸ ਕਰਕੇ ਇਹ ਵੀ ਗੱਲ ਤੁਹਾਡੀ ਠੀਕ ਆ, ਜਿਵੇਂ ਆਪਾਂ ਕਹਿੰਦੇ ਆ ਪੈਸਾ ਖੋਟਾ ਆਪਣਾ ਦੂਜੇ ਨੂੰ ਕੀ ਦੋਸ਼। ਮੁੱਖ ਮੰਤਰੀ ਦੀ ਆਪਣੀ ਵਰਕਿੰਗ ਕੀ ਆ ਜੀ? ਹੁਣ ਵਿਧਾਇਕਾਂ ਦੀ ਮੀਟਿੰਗ ਸੱਦ ਲਈ, ਵਿਧਾਇਕਾਂ ਨੂੰ ਕਹਤਾ ਜੀ ਤੁਸੀਂ ਘਰ ਘਰ ਜਾਓ, ਉਹਨਾਂ ਦੇ ਪੱਲੇ ਹੁਣ ਕੁਝ ਘਰ ਘਰ ਜਾ ਕੇ ਕਰਨਗੇ ਕੀ? ਜੇ ਉਹ ਮਾੜੀ ਜਿਹੀ ਗੱਲ ਕਰ ਦਿੰਦੇ ਆ, ਅਗਲੇ ਦੇ ਨੱਟ ਕੱਸ ਦਿੰਦੇ ਹੋ ਤੁਸੀਂ। ਉਹ ਨਾਭੇ ਵਾਲੇ ਦੇਵ ਮਾਨ ਨੇ ਇੱਕ ਨਵੀਂ ਕੀ ਗੱਲ ਕੀਤੀ ਸੀ, ਤੁਸੀਂ ਵਾਅਦਾ ਕੀਤਾ ਸੀ ਦਲਿਤ ਉਪ ਮੁੱਖ ਮੰਤਰੀ ਬਣਾਵਾਂਗੇ ਜੀ, ਉਹਨੇ ਜੇ ਉਹੀ ਗੱਲ ਕੀਤੀ ਸੀ ਵੀ ਬਣਾਓ, ਤੇ ਦੇਖੋ ਅਗਲੇ ਦੇ ਨੱਟ ਕੱਸਤੇ ਐਸਪੀ ਨੂੰ ਵੀ ਸਲੂਟ ਮਾਰਨ ਨਹੀਂ ਜਾਂਦਾ ਸੀ, ਮੀਟਿੰਗਾਂ 'ਚ ਬੁਲਾਉਣੋਂ ਹਟ ਗਿਆ ਸੀ। ਪਰ ਤੁਸੀਂ ਦਹਿਸ਼ਤ ਪਾ ਰਹੇ ਹੋ, ਵਿਰੋਧੀਆਂ ਤੇ ਵੀ ਪਾ ਰਹੇ ਹੋ, ਆਪਣਿਆਂ ਤੇ ਵੀ ਪਾ ਰਹੇ ਹੋ।
ਠੀਕ ਹੈ, ਨਵੇਂ ਨੇ, ਸਿਖਾਂਦਰੂ ਨੇ, ਠੀਕ ਹੈ, ਕਮਲ ਵਿਜੇ ਪ੍ਰਤਾਪ ਵਰਗੇ ਕੁਝ ਬੰਦੇ ਹੈਗੇ ਨੇ, ਬੋਲ ਲੈਂਦੇ ਨੇ, ਕੋਈ ਬੋਲ ਲੈਂਦਾ ਫਿਰ ਮੁੜ ਕੇ ਤੁਸੀਂ ਉਹਨੂੰ ਪੁਚਕਾਰ ਲੈਂਦੇ ਹੋ। ਜਾਂ ਹੁਣ ਇਹਨਾਂ ਦਾ ਬੰਗਾ ਤੋਂ ਅਕਾਲੀਆਂ ਦਾ ਇੱਕ MLA ਜਿਹੜਾ ਉਹ ਤੋੜ ਲਿਆ। ਸੋ ਇਹਨਾਂ ਗੱਲਾਂ 'ਚੋਂ ਤੁਸੀਂ ਧਿਆਨ ਭਟਕਾਉਣ ਵਾਲੀਆਂ ਕੋਸ਼ਿਸ਼ਾਂ ਕਰ ਰਹੇ ਹੋ। ਪ੍ਰਸ਼ਾਸਨ ਤੇ ਤੁਹਾਡੀ ਪਕੜ ਹੈ ਨਹੀਂ, ਸਾਫ਼ ਦਿਸ ਰਹੀ ਹੈ। ਚੋਣਾਂ ਦਰ ਚੋਣਾਂ ਤੁਹਾਡੇ ਸਿਰ ਤੇ ਨੇ। ਜੇ ਸੁੱਖੀ ਨੇ ਅਸਤੀਫਾ ਨਾ ਦਿੱਤਾ, 4 ਦੀ ਪਹਿਲਾਂ ਚੋਣ ਹੋ ਜੂ, 5ਵੇਂ ਦੀ ਫੇਰ ਉਹ ਇਕੱਲੇ ਦੀ। ਮੁੜ ਕੇ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਪਈਆਂ ਨੇ, ਮੁੜ ਕੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਤੇ ਪੰਚਾਇਤਾਂ ਦੀਆਂ ਚੋਣਾਂ ਪਈਆਂ ਨੇ। ਤਾਂ ਹੈ ਕੀ ਗਿਆ ਜੀ, 2 ਸਾਲ ਤਾਂ ਰਹੇ ਗਏ, 6 ਮਹੀਨੇ ਪਹਿਲਾਂ ਸਾਲ ਤਾਂ ਉਹੀ ਸਰਕਾਰ ਦਾ ਘੁੰਗਰੂ ਵੱਜ ਜਾਂਦਾ। ਪੈਸਾ ਤੁਹਾਡੇ ਪੱਲੇ ਹੈ ਨਹੀਂ, ਕਰਜ਼ਾ ਹਨੂਮਾਨ ਦੀ ਪੂਛ ਵਾਂਗ ਵੱਧ ਰਿਹਾ। ਸੋ ਇਸ ਤਰ੍ਹਾਂ ਦੀ ਅਨਾੜੀ ਸਰਕਾਰ ਆ ਜੀ ਜਿਹੜੀ ਮੈਂ ਤਾਂ ਪਹਿਲੀ ਵਾਰ ਦੇਖੀ ਆ। ਮੁੱਖ ਮੰਤਰੀ ਤੋਂ ਬਿਨਾਂ ਨਹੀਂ ਬਾਕੀ ਬੰਦੇ ਬੋਲਦੇ ਨੇ, ਕੋਈ ਟੀਮ ਹੁੰਦੀ ਆ, ਸਾਂਝੀ ਗੱਲ ਹੁੰਦੀ ਆ, ਮਜਾਲਾ ਕੋਈ ਬੋਲਦੇ ਜੀ, ਮਜਾਲਾ ਕੋਈ ਗੱਲ ਕਰਦੇ। ਸੋ ਇਸ ਤਰ੍ਹਾਂ ਮਤਲਬ ਇਹ ਆ ਬੜੀ ਗੰਭੀਰ ਸਿਚੁਏਸ਼ਨ ਆ। ਹਰ ਇੱਕ ਪਾਰਟੀ ਨੂੰ ਵਿਚਾਰਨਾ ਚਾਹੀਦਾ, ਜਿਹਦੀ ਸਰਕਾਰ ਆ ਉਹਨੂੰ ਬਹੁਤ ਗੰਭੀਰਤਾ ਨਾਲ ਵਿਚਾਰਨਾ ਚਾਹੀਦਾ। ਕੇਂਦਰ ਸਰਕਾਰ ਆ ਜਿਹੜਾ ਉਹ ਇਹਨਾਂ ਦੀਆਂ ਰਵਾਇਤਾਂ ਪਾ ਰਿਹਾ ਵੀ ਸਰਕਾਰਾਂ ਨੂੰ ਪੰਗੂ ਕਰਕੇ ਰੱਖੋ, ਉਹਨਾਂ ਨੂੰ ਕੰਮ ਨਾ ਕਰਨ ਦਿਓ, ਸਮੱਸਿਆਵਾਂ ਕ੍ਰੀਏਟ ਕਰੋ। ਤੇ ਗਵਰਨਰ ਜੇ ਇੱਕ ਵਾਰ ਮੂੰਹ ਨੂੰ ਲਹੂ ਲੱਗ ਗਿਆ ਨਾ, ਫਿਰ ਹਟਦੇ ਨਹੀਂ ਹੁੰਦੇ, ਫਿਰ ਪੰਗੇ ਵੱਡੇ ਪੈਣਗੇ। ਸੋ ਇਹਨਾਂ ਨੂੰ ਗੰਭੀਰਤਾ ਨਾਲ ਲੈ ਕੇ ਸੰਵਿਧਾਨਕ ਤੌਰ ਤੇ ਸਥਿਤੀ ਸਪਸ਼ਟੀਕਰਨ ਚਾਹੀਦੀ ਆ ਤੇ ਆਪੋਜੀਸ਼ਨਾਂ ਲੈਣੀਆਂ ਚਾਹੀਦੀਆਂ ਨੇ। ਐਂ ਗਵਰਨਰ ਦੀ ਕੀ ਹਸਤੀ ਆ ਵੀ ਸਿੱਧਾ ਜਿਹੜੇ ਮਰਜ਼ੀ ਅਫਸਰ ਨੂੰ ਬੁਲਾ ਲੇ। ਮੁੱਖ ਮੰਤਰੀ ਚਿੱਠੀ ਕੱਢੇ ਵੀ ਜੇ ਵੀ ਕਿਸੇ ਨੇ ਮੁੱਖ ਮੰਤਰੀ ਦੀ ਆਗਿਆ ਬਿਨਾਂ ਤੁਸੀਂ ਨਹੀਂ ਕਿਤੇ ਬਾਹਰ ਜਾ ਸਕਦੇ, ਕੁਝ ਨਹੀਂ ਕਰ ਸਕਦੇ। ਅਸਲ ਤਾਂ ਇਹਨੂੰ ਤਾਂ ਆਪਾਂ ਇਹ ਕਹਿੰਦੇ ਸੀ ਨਾ ਵੀ ਦਿਖਾਵੇ ਦੀ ਹੈ, ਤਾਂ ਅਸਲ ਸਰਕਾਰ ਸੱਤਾ ਤਾਂ ਮੁੱਖ ਮੰਤਰੀ ਕੋਲੇ ਆ। ਸੋ ਪੋਜੀਸ਼ਨਾਂ ਲੈਣ ਦੀ ਲੋੜ ਆ ਸਾਫ਼ ਤੇ ਸਪਸ਼ਟ ਸਾਰਿਆਂ ਨੂੰ। ਗਵਰਨਰ ਆ ਜਿਹੜਾ, ਗਵਰਨਰ ਨੂੰ ਇਸ ਤਰ੍ਹਾਂ ਦੀ ਆਗਿਆ ਨਹੀਂ ਦਿੱਤੀ ਜਾਣੀ ਚਾਹੀਦੀ। ਗਵਰਨਰ ਕੀ ਆ, ਫਿਰ ਤਾਂ delhi ਰਾਜ ਕਰੂ ਨਾ ਜੀ। ਤੁਹਾਡੇ ਲੂਪ ਹੋਲ ਉਹਨਾਂ ਕੋਲ ਹੈਗੀ ਨੇ, ਤੇ ਈਡੀ ਹਥਿਆਰ ਉਹਨਾਂ ਕੋਲ ਹੈਗੀ ਆ। ਸ਼ਿਕਾਇਤਾਂ ਤੁਹਾਡੀਆਂ ਹੋ ਰਹੀਆਂ ਨੇ। ਅੱਜ ਐਡੀ ਵੱਡੀ ਖਬਰ ਲੱਗੀ ਆ ਵੀ ਬਠਿੰਡੇ ਰੈੱਡ ਕਰਾਸ ਵਾਲਿਆਂ ਨੇ ਇੱਕ 11 ਏਕੜ ਜ਼ਮੀਨ ਇਹਨਾਂ ਦੇ ਆਪਣੇ ਲੀਡਰ ਦੇ ਬੰਦੇ ਨੂੰ ਮਤਲਬ 30 ਸਾਲ ਲੀਜ਼ ਤੇ ਦਿੱਤੀ ਆਮ ਕਰਕੇ। ਦੂਜੀ ਸਕੀਮ ਘੜ ਲਈ, ਸਾਰੇ ਜ਼ਿਲ੍ਹਿਆਂ 'ਚ ਪਾਰਟੀ ਦੇ ਹੈੱਡਕੁਆਟਰ ਬਣਾਉਣੇ ਨੇ ਜੀ, ਸਸਤੇ ਭਾਅ ਜ਼ਮੀਨ ਲੈਣੀ ਆ, ਕਿਉਂਕਿ ਪਹਿਲਾਂ ਬਾਕੀਆਂ ਨੇ ਲਏ ਹੋਏ ਨੇ ਸਾਰਾ ਕੁਝ। ਉਹ ਫਿਰ ਤੁਹਾਡਾ ਫਰਕ ਕੀ ਆ ਉਹਨਾਂ ਨਾਲੋਂ, ਵਖਰੇਵਾ ਕੀ ਆ? ਸਵਾਲ ਤਾਂ ਇਹ ਹੈ ਨਾ ਜੀ।
ਬਿਲਕੁਲ, ਸ਼ੁਕਰੀਆ ਮਾਲੀ ਸਾਹਿਬ, ਧੰਨਵਾਦ ਤੁਹਾਡਾ ਜੀ।
ਸ਼ੁਕਰੀਆ ਜੀ।